ਤੇ ਗਰਦਾ ਪਈ ਜਾਂਦਾ ਹੈ।
ਨਾਲੇ ਬੁੜੀਆ ਤੂੰ ਕੀ ਖੁਸਰ ਫੁਸਰ ਜੀ ਕਰੀ ਜਾਨੀ ਆ?
ਤੇਰੀ ਮਾਂ ਨੇ ਕੰਜਰੀ ਨੇ ਆਈ ਸਿਖਾਇਆ ਤੈਨੂੰ, ਉਹਨੂੰ ਤੂੰ ਕੀ ਕਹਿਣੀ ਹੁੰਨੀ ਐ?
ਨਾ ਮੇਰੀ ਮਾਂ ਨੂੰ ਕਿਵੇਂ ਬੋਲਦੀ ਆ ਤੂੰ? ਹੈ
ਬੋਲਦੀ ਐ, ਤੂੰ ਮੈਨੂੰ ਕਿਵੇਂ ਬੋਲਦੀ ਐ? ਉਹਨੂੰ ਬੁੜੀਏ ਕਹਿਣੀ ਹੁੰਨੀ ਐ?
ਤਾਂ ਮੈਨੂੰ ਐਂ ਦੱਸੋ, ਤੁਸੀਂ ਮੇਰੇ ਨਾਲ ਰਹਿਣਾ ਕਿ ਉਹ ਬੁੜੀ ਨਾਲ ਰਹਿਣਾ? ਕੱਪੜੇ ਤੇਰੇ ਮੈਂ ਵੀ ਧੋਵਾਂ?
ਫਿਰ ਹੋਰ ਪੁੱਤ ਧੋਣੇ ਪੈਣਗੇ, ਘਰ ਦੇ ਲੀੜੇ ਅੱਡੋ ਅੱਡੇ ਬੈਠਾਂਗੇ ਆਪਾਂ ਧੋਣਾ।
ਬੇਬੇ ਤੂੰ ਆਪਦੇ ਕੱਪੜੇ ਤਾਂ ਆਪ ਧੋ ਹੀ ਸਕਦੀ ਆ ਨਾ, ਚੰਗੀ ਭਲੀ ਤੁਰੀ ਫਿਰਦੀ ਆ ਤੂੰ। ਜੇ ਮਿਲਣ ਦੀ ਗੱਲ ਹੁੰਦੀ ਨਾ, ਮੈਂ ਤਾਂ ਵੀ ਨਾ ਕੁਛ ਕਹਿੰਦੀ। ਸਾਰਾ ਕੁਛ ਤਾਂ ਲਟਾ ਆਉਂਦੀ ਆ, ਕਿੰਨਾ ਖਰਚਾ ਕਰਦੀ ਆ ਤੁਹਾਨੂੰ ਪਤਾ ਨਹੀਂ ਹੈਗਾ।
ਉਹ ਕੁਛ ਨਹੀਂ ਲਟਾਇਆ, ਦਿੱਤੀ ਕੀ ਹੈ ਮੰਮੀ ਨੇ ਉਹਨੂੰ? ਕੁਛ ਨਹੀਂ ਦਿੱਤਾ ਹਜੇ। ਮੇਰੀ ਗੱਲ ਸੁਣ ਕੰਨ ਖੋਲ ਕੇ, ਜਿਹੜੇ ਦਸ ਕਿੱਲੇ ਆਉਂਦੇ ਨਾ ਆਪਾਂ ਨੂੰ, ਇਹ ਚੋਂ ਪੰਜ ਕਿੱਲਿਆਂ ਦੀ ਮਾਲਕ ਰਾਣੋ ਆ।
ਤੂੰ
ਦੇਖ ਲੈ ਜੇ ਵਰਤ ਵਰਤੇਵਾ ਤੋੜਤਾ ਨਾ, ਪੰਜ ਕਿੱਲੇ ਜਾਣਗੇ ਉੱਧਰ ਨੂੰ। ਨਾਲੇ ਲੱਖੇ ਦੇ ਸੁਭਾਅ ਦਾ ਤੈਨੂੰ ਪਤਾ ਹੈ ਕਿਹੋ ਜਿਹਾ ਬੰਦਾ।
ਤੂੰ ਹੁੰਨੀ ਆ ਪਾਸੇ ਕਿ ਤੈਨੂੰ ਦੱਸਾਂ ਮੈਂ ਪਿਆਰ ਨਾਲ ਕਹੀ ਇਹਨੇ, ਤੂੰ ਗੱਲ ਹੀ ਨਹੀਂ ਸੁਣਦੀ।
ਨਾ ਜੇ ਮੈਂ ਨਾ ਹੋਵਾਂ ਫਿਰ ਤੂੰ ਮੈਨੂੰ ਕੀ ਕਰ ਦੇਂਗੀ, ਦੱਸੀ ਮੈਨੂੰ?
ਤੈਨੂੰ ਮੇਰੇ ਸੁਭਾਅ ਦੇ ਨਾਲ ਚੰਗੀ ਤਰ੍ਹਾਂ ਪਤਾ ਆ ਵੀ ਮੈਂ ਕੀ ਕਰ ਦੂੰ।
ਵੇ ਮੁੰਡਿਆ, ਪੁੱਤ ਮੇਰੀ ਗੱਲ ਸੁਣ।
ਹਾਂ ਬੇਬੇ। ਹਾਂ।
ਕੁੜੀ ਡੀਕਦੀ ਹੋਣੀ ਹੈਗੀ ਵੀ ਕੋਈ ਆਇਆ ਨਹੀਂ ਹੈਗਾ, ਤੇ ਫੋਨ ਮੇਰਾ ਖਰਾਬ ਹੈ, ਨਹੀਂ ਮੈਂ ਆਪ ਹੀ ਗੱਲ ਕਰ ਲਾਂ, ਤੇ ਤੁਸੀਂ ਜਾ ਆਉਂਦੇ ਦੋਨੇ।
ਮੇਰੇ ਕੋਲ ਕਿੱਥੇ ਟਾਈਮ ਹੈ ਬੇਬੇ, ਕੰਮ ਤੋਂ ਵਿਹਲ ਵੀ ਮਿਲੇ ਆ। ਹੁਣ ਜਾਊਂਗਾ ਦੁਕਾਨ ਤੇ, ਜੇ ਟਾਈਮ ਨਾਲ ਜਾ ਕੇ ਖੋਲੂੰਗਾ ਫਿਰ ਕੋਈ ਗਾਹਕ ਆਊਗਾ, ਦੋ ਰੁਪਏ ਫੇਰ ਲਿਆਊਂਗਾ।
ਤੇ ਜਾਂ ਫਿਰ ਮੈਨੂੰ ਐਂ ਕਰ, ਫੋਨ ਲੱਗਦੇ ਤੇ ਮੈਂ ਗੱਲ ਕਰ ਲਾਂ। ਮੇਰੇ ਤਾਂ ਕਾਲਜਾ ਮੱਚੀ ਜਾਂਦਾ, ਗੱਲ ਨਹੀਂ ਹੋਈ ਕੁੜੀ ਨਾਲ ਮੇਰੀ ਕਾਇ ਮਹੀਨਿਆਂ ਦੀ।
ਚੰਗਾ ਭਲਾ ਹੈਗਾ ਤਾਂ ਹੈਗਾ ਫੋਨ ਤੇਰੇ ਲਵੇ।
ਡਿੱਗ ਪਿਆ ਸੀ, ਖਰਾਬ ਹੋ ਗਿਆ।
ਇੱਕ ਤਾਂ ਤੂੰ ਮਹੀਨੇ 'ਚ ਦਸ ਵਾਰੀ ਤੈਨੂੰ ਖਰਾਬ ਕਰ ਦਿੰਦੀ।
ਨਾਲੇ ਮੈਂ ਡਿੱਗ ਪਈ ਸੀ, ਫੋਨ ਤਾਂ ਜੈ ਨੂੰ ਖਾਵੇ, ਮੈਂ ਵੀ ਡਿੱਗ ਪਈ ਸੀ, ਐਂ ਵੀ ਪੁੱਛ ਲਿਆ ਵੀ ਤੇਰੇ ਸੱਟ ਤਾਂ ਨਹੀਂ ਵੱਜੀ। ਅਜੇ ਸਮਾਂ ਦੀ ਆਪ ਐਂ ਕਹਿੰਦਾ ਮੈਂ ਫੋਨ ਪਿੱਛੇ।
ਤੂੰ ਕਿੱਥੇ ਡਿੱਗ ਪਈ ਸੀ?
ਹਲੋ ਜੀ ਚਾਹ। ਹਲਾ ਬੇਬੇ ਚਾਹ ਫੜ ਲਾ।
ਲਿਆ।
ਕੀ ਗੱਲਾਂ ਕਰਦੇ ਸੀ ਤੁਸੀਂ?
ਉਹ ਐਂ ਸੀ ਗੱਲ, ਮੈਂ ਕਿਹਾ ਰਾਣੋ ਕੋਲੇ ਕਈ ਮਹੀਨੇ ਹੋ ਗਏ, ਦੇਖੋ ਨਾ ਤਾਂ ਗੇੜਾ ਵੱਜਿਆ, ਤੇ ਜੇ ਮੈਂ ਫੋਨ ਲਾਉਣੀ ਮੇਰਾ ਫੋਨ ਡਿੱਗ ਡਿੱਗ ਪਿਆ ਤੇ ਖਰਾਬ ਹੋ ਗਿਆ, ਲੱਗਦਾ ਨਹੀਂ ਫੋਨ।
ਬੇਬੇ ਤੇਰੇ ਕੋਲ ਤਾਂ ਬਸ ਇੱਕੋ ਗੱਲ ਆ, ਰਾਣੋ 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 ਰਾਣੋ। ਤੈਨੂੰ ਉਹ ਤੋਂ ਇਲਾਵਾ ਕੁਝ ਹੋਰ ਦੀਂਦਾ? ਮੇਰੇ ਵੱਲ ਤਾਂ ਤੂੰ ਕਦੇ ਧਿਆਨ ਨਹੀਂ ਮਾਰਿਆ ਵੀ ਮੈਨੂੰ ਕੀ ਚਾਹੀਦਾ।
ਪੁੱਤ ਤੁਸੀਂ ਤਾਂ ਮੇਰੇ ਸਾਹਮਣੇ ਹੋ ਹੈਂ, ਤੇ ਕਦੋਂ ਮਰਜ਼ੀ ਕੋਈ ਚੀਜ਼ ਲਿਆਓ ਤੇ ਮੈਂ ਕਿਹੜਾ ਤੁਹਾਨੂੰ ਰੋਕਦੀ ਆ। ਉਹ ਤਾਂ ਹੁਣ ਪ੍ਰਦੇਸਾਂ 'ਚ ਬੈਠੀ ਹੈ ਨਾ।
ਤੁਸੀਂ ਵੀ ਇਹਦੇ ਵਿੱਚ ਹੀ ਵੜੇ ਰਹੇ ਹੋ, ਕੋਈ ਚੱਜ ਦੀ ਗੱਲ ਨਾ ਕਰਿਓ, ਠੀਕ ਆ?
ਉਹ ਮੈਂ ਕੀ ਚੱਜ ਦੀ ਗੱਲ ਕਰਾਂ, ਤੂੰ ਬੇਬੇ ਨਾਲ ਵਗ ਜੀ, ਨਾਲੇ ਤੂੰ ਮਿਲੇ ਰਾਣੋ ਨੂੰ, ਦੁੱਖ ਸੁੱਖ ਪੁੱਛੂਗਾ।
ਮੈਥੋਂ ਤਾਂ ਕੋਈ ਨਹੀਂ ਜਾਇਆ ਜਾਂਦਾ ਤੇ ਨਾ ਮੇਰੇ ਕੋਲ ਟਾਈਮ ਆ, ਮੇਰੇ ਕੋਲ ਆਪਦੇ ਕੰਮ ਬਥੇਰੇ ਆ।
ਤੂੰ ਐਂ ਕਰੀ ਬੇਬੇ, ਤੂੰ ਕੱਲੀ ਹੀ ਜਾਏ, ਫਿਰ ਘਰੇ ਪਸ਼ੂਆਂ ਦਾ ਵੀ ਔਖਾ ਹੋ ਜਾਊਗਾ।
ਮੈਂ ਤਾਂ ਐ ਕਹਿੰਦੀ ਸੀ, ਉਹ ਹੈਗਾ ਤਾਂ ਹੈ ਰਾਮੂ ਆਪਣੇ ਕੋਲ, ਉਹ ਕਰ ਦਿੰਦਾ, ਤੇ ਤੁਸੀਂ ਦੋਨੇ ਜਾਏ ਤਾਂ ਬਾਹਲੀ ਖੁਸ਼ੀ ਮਿਲਦੀ ਉਹਨੂੰ।
ਰਾਮੂ ਕਿਹੜਾ ਟਾਈਮ ਨਾਲ ਆਉਂਦਾ ਗਾ, ਉਹ ਖੜਿਆ ਪਸ਼ੂ ਨੂੰ ਨੀਰਾ ਪਾਉਣਾ ਗਾ।
ਹੁਣ ਤਾਂ ਫਿਰ ਤੂੰ ਹੈਗਾ,
ਬੇਬੇ ਹੁਣੇ ਤਾਂ ਜਾ ਕੇ ਅਸੀਂ ਕਿੰਨਾ ਕੁ ਟਾਈਮ ਹੋਇਆ ਸੀਗਾ, ਤੂੰ ਤਾਂ ਉੱਥੋਂ ਦੀ ਰੱਟ ਲਾ ਰੱਖੀ ਆ।
ਮੇਰੀ ਗੱਲ ਨਹੀਂ ਨਾ ਹੁੰਦੀ ਕੁੜੀ ਨਾਲ।
ਉਹ ਗੱਲ ਤੇਰੀ ਮੈਂ ਕਰਾ ਦਿੰਦਾ, ਤੂੰ ਐਂ ਕਰੀ, ਜਦ ਤੂੰ ਕੱਲੀ ਜਾਈਂ, ਤੂੰ ਜਾਈਂ ਇਹਦੇ ਨਾਲ ਵਗ ਜੀ ਯਾਰ, ਬੇਬੇ ਨਾਲ ਵਗ ਜੀ। ਕੋਈ ਗੱਲ ਨੀ, ਇੱਕ ਦਿਨ ਨਾਲ ਕੁਛ ਨਹੀਂ ਹੁੰਦਾ, ਮੈਂ ਸਾਂਭ ਲੂੰਗਾ ਉਹਨਾਂ ਨੂੰ।
ਤੁਸੀਂ ਮਾੜੀ ਜਿਹੀ ਨਾ ਮੇਰੀ ਗੱਲ ਸੁਣੋ ਅੰਦਰ ਆ ਕੇ।
ਹੁਣ ਇਹ ਪਤਾ ਨਹੀਂ ਕੀ ਬੁਝਾਰਤ ਪਾਊਗੀ।
ਜਾ ਸੁਣ ਲਾ ਭਾਈ, ਤੂੰ ਪਹਿਲਾਂ ਉਹਦੀ ਗੱਲ ਸੁਣ ਲਾ।
ਇੱਕ ਤਾਂ ਇਹ ਅੱਗ ਦੀ ਲਾਟ ਲਿਆ ਕੇ ਦੇ ਦਿੱਤੀ।
ਚੱਲ ਕੋਈ ਨੀ, ਸੁਣ ਲਾ ਗੱਲ, ਹੁਣ ਲਿਆਉਣੀ ਤਾਂ ਸੀਗੀ ਹੋਈ, ਸਰਦਾ ਵੀ ਨਹੀਂ ਫਿਰ।
ਸਰਦਾ ਵੀ ਨੀ। ਮੂੰਹ ਵੀ ਤੂੰ ਹੀ ਅੱਡਿਆ ਸੀ ਉਦੋਂ, ਸਾਡੇ ਪ੍ਰਾਹੁਣਿਆਂ ਨੂੰ ਸਾਂਪਾਂ ਚਾਹੀਦੀਆਂ, ਸਾਨੂੰ ਉਹਨੂੰ ਚਾਹੀਦੀਆਂ ਨੇ।
ਉਹ ਹੱਕ ਸੀਗਾ ਜਿਹੜਾ ਉਹੀ ਮੰਗਿਆ, ਮੈਂ ਕੋਈ ਆਪ ਨੂੰ ਤਾਂ ਰਾਣੀ ਹਾਰ ਪਵਾ ਹੀ ਨਹੀਂ ਲਿਆ, ਊਂ ਹੀ ਲੱਗ ਗਿਆ ਬੋਲਣ।
ਰਾਣੀ ਹਾਰ ਬੋਲਾ, ਦੇਖ ਲੈ ਫਿਰ ਹੁਣ ਤੂੰ ਰਾਣੀ ਹਾਰ ਦਾ ਉਹ।
ਹਾਂ, ਕੋਈ ਨੀ, ਵਧੀਆ। ਮੈਂ ਤਾਂ ਗੱਲ ਕੁੜੀ ਦੀ ਤੋਰੀ ਸੀ, ਉਹਦੀ ਗੱਲ ਵੀ ਸੁਣ ਲਾ ਜਾ ਕੇ ਜਾ।
ਮੈਨੂੰ ਪਤਾ ਨਹੀਂ ਹੁਣ ਕੀ ਕੁਛ ਬੋਲੂਗੀ ਉਹ।
ਤੈਨੂੰ ਤਾਂ ਅੰਦਰ ਮੈਂ ਕਹਿੰਦੀ ਕੁਝ ਹੋਰ ਨਾ ਬੋਲ ਪਏ।
ਕੋਈ ਨਾ, ਦੇਖ ਲੈ ਜਾ ਕੇ ਅੰਦਰ।
ਜਾਂ ਪੁੱਛ ਲਾ, ਮੈਨੂੰ ਤਾਂ ਲੱਗਦਾ ਨੀ ਵੀ ਇਹ ਜਾਣ ਦੇਊ। ਉਹਦੀ ਕਚੂਚ ਹੋ ਗਈ ਜਦੋਂ ਕੁੜੀ ਦਾ ਨਾਂ ਸੁਣ ਲਿਆ ਵੀ ਕੋਈ ਗੱਲ ਹੈਗੀ। ਮੈਂ ਬੁੜੀ ਹੋ ਗਈ, ਹਾਲੇ ਤੱਕ ਉਡੀਕਦੀ ਆਂ ਪੇਕਿਆਂ ਨੂੰ ਵੀ ਕੋਈ ਆਵੇ। ਜੇ ਮਾਂ ਪਿਓ ਨੀ ਰਿਹਾ ਤਾਂ ਭਾਈ ਭਰਜਾਈ ਤਾਂ ਹੈਗੇ ਆ, ਉਹਨਾਂ ਨੂੰ ਉਡੀਕਦੀ ਆ ਧੀ ਤਾਂ। ਮ- ਭੈਣ ਭਰਜਾਈ ਵਗ ਜਾਣ, ਭਾਈ ਭਰਜਾਈ, ਉਹਨੂੰ ਉਨੀ ਖੁਸ਼ੀ ਚੜ ਜਾਂਦੀ ਵੀ ਮਾਂ ਪਿਓ ਵਰਗੀ। ਪਰ ਅੱਜ ਕੱਲ੍ਹ ਦੀਆਂ ਸਹੁਰੀਆਂ ਕਾਹਨੂੰ ਝੱਲਦੀਆਂ ਨੇ ਵੀ ਕੋਈ ਕੁੜੀ ਕੋਲੇ ਆਵੇ ਜਾਵੇ। ਚਲ ਠੀਕ ਹੈ।
ਆਇਆ ਨਹੀਂ ਹਜੇ ਤੱਕ, ਮਾਂ ਦੀ ਬੁੱਕਲ 'ਚ ਹੀ ਵੜਿਆ। ਪਤਾ ਨਹੀਂ ਕੀ ਕੀ ਪੱਟੀਆਂ ਪੜਾਈ ਜਾਂਦੀਆਂ ਉਹਨੂੰ। ਮੇਰੇ ਵੱਲ ਤਾਂ ਕਿਸੇ ਦਾ ਧਿਆਨ ਹੈ ਨਹੀਂ। ਆ ਗਏ ਤੁਸੀਂ? ਬੜੀ ਛੇਤੀ ਨਹੀਂ ਆ ਗਏ?
ਹਾਂਜੀ, ਕਰੋ ਹੁਕਮ। ਮਾਂ ਦਾ ਤਾਂ ਹੁਕਮ ਸੁਣ ਲਿਆ, ਹੁਣ ਤੁਸੀਂ ਦੱਸੋ ਕੀ ਕਹਿਣਾ।
ਕੀ ਹੁਕਮ ਕਰਾਂ?
ਦੱਸੋ ਕਾਹਦੇ ਵਾਸਤੇ ਅੰਦਰ ਬੁਲਾਇਆ?
ਤੈਨੂੰ ਆਪ ਨੂੰ ਨਹੀਂ ਪਤਾ ਕਾਹਦੇ ਵਾਸਤੇ ਬੁਲਾਇਆ।
ਮੈਨੂੰ ਕੀ ਪਤਾ, ਮੈਂ ਕੋਈ ਬਾਬਾ ਗਾ ਜਿਹੜਾ ਆਪੇ ਪੁੱਜ ਜੂਗਾ।
ਨਹੀਂ, ਤੁਸੀਂ ਪਹਿਲਾਂ ਮੈਨੂੰ ਐਂ ਦੱਸੋ, ਮੈਥੋਂ ਬਿਨਾਂ ਪੁੱਛੇ ਹਾਂ ਕਿਵੇਂ ਕਰਤੀ ਵੀ ਵਗ ਜਾਂਗੇ ਜਾਂ ਜਾ ਵੜੋ?
ਉਹ ਉਹ ਮੈਂ ਕਿਹੜਾ ਹਾਂ ਕਰੀ ਆ, ਹਜੇ ਤਾਂ ਗੱਲ ਚੱਲੀ ਜਾਂਦੀ ਸੀ, ਵਿੱਚ ਭਸੂੜੀ ਤੂੰ ਪਾ ਲਈ ਆ ਕੇ।
ਤੁਸੀਂ ਖਰਚੇ ਕਰਨ ਨੂੰ ਰਿਹਾ ਕਰੋ, ਉਹ ਤੇ ਤੀਜੇ ਦਿਨ ਉਹ ਖਰਚਾ ਕਰ ਦਿੰਦੇ ਹੋ। ਇੱਧਰ ਤੁਹਾਡਾ ਧਿਆਨ ਹੀ ਨਹੀਂ ਹੈਗਾ। ਹੈ ਮੈਨੂੰ ਕਦੇ ਪੁੱਛਿਆ ਵੀ ਮੈਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ? ਭੈਣ ਦੀ ਬਸ ਉਹ 'ਚ ਵੜੇ ਰਹੋ ਤੁਸੀਂ, ਉਹ ਲਿਆ ਤਾਂ ਉਹ ਲਿਆ ਤਾਂ ਉਹਦੇ ਕੋਲ ਵਗ ਗਏ। ਬੁੜੀ ਵੀ ਬਸ ਉਹਨੂੰ ਉਹੀ ਦਿੰਦੀ ਆ, ਮੈਂ ਤਾਂ ਦਿੰਦੀ ਨਹੀਂ ਕਿਸੇ ਨੂੰ।
ਕਾਫੀ ਟਾਈਮ ਹੋ ਗਿਆ ਉਹਦੇ ਕੋਲ ਗਏ ਨੂੰ। ਹੁਣ ਬੇਬੇ ਦਾ ਵੀ ਦਿਲ ਕਰਦਾ ਮਿਲਣ ਨੂੰ, ਨਾ ਫੋਨ ਲੱਗਦਾ ਗਾ।
ਮੈਨੂੰ ਉਹਦਾ ਘੱਟ ਤੁਹਾਡਾ ਦਿਲ ਵੱਧ ਲੱਗਦਾ।
ਉਹ ਦਿਲ ਤਾਂ ਲੱਗਦੀ ਆ ਹੁਣ, ਮੇਰੀ ਵੀ ਤਾਂ ਭੈਣ ਹੀ ਆ ਉਹ।
ਨਾ ਜਦੋਂ ਮੈਂ ਤੁਹਾਨੂੰ ਪਿਛਲੀ ਵਾਰ ਕਿਹਾ ਸੀ ਵੀ ਮੇਰੀ ਭੈਣ ਕੋਲ ਜਾਣਾ, ਉਦੋਂ ਤਾਂ ਤੁਸੀਂ ਬਹਾਨਾ ਮਾਰਤਾ ਨਾਲ ਦੀ ਨਾਲ। ਹੈ ਉਦੋਂ ਕੀ ਹੋ ਗਿਆ ਸੀਗਾ? ਮੇਰੀ ਭੈਣ ਭੈਣ ਨਹੀਂ ਹੈਗੀ?
ਉਹ ਸੀਜ਼ਨ ਟਾਈਮ ਤੂੰ ਕਹਿਣ ਲੱਗ ਜਾਂਦੀ ਆ, ਜਦੋਂ ਬੰਦਾ ਫ੍ਰੀ ਹੋਵੇ ਫੇਰ ਹੀ ਜਾਂਦਾ ਹੁੰਦਾ ਗਾ। ਕੰਮ ਟਾਈਮ ਕਿਹਦੇ ਕੋਲੇ ਟਾਈਮ ਹੁੰਦਾ ਗਾ?
ਤੇ ਹੁਣ ਵੀ ਬਹੁਤ ਕੰਮ ਨੇ ਕਰਨ ਵਾਲੇ, ਮੈਂ ਤਾਂ ਨਹੀਂ ਜਾਣ ਦਿੰਦੀ।
ਉਹ ਹਜੇ ਕੋਈ ਕੰਮ ਨਹੀਂ ਹੈਗਾ, ਤੂੰ ਵਗ ਜੀ ਨਾਲ, ਮੈਂ ਨਹੀਂ ਜਾਂਦਾ ਹੈਗਾ, ਬੇਬੇ ਨਾਲ ਵਗ ਜੀ।
ਨਾ ਮੈਂ ਜਾਵਾਂ ਨਾ ਤੁਹਾਨੂੰ ਜਾਣ ਦੇਵਾਂ। ਆਪੇ ਬੁੜੀ ਇਕੱਲੀ ਜਾਂਦੀ ਹੈ ਤਾਂ ਜਾਵੇ, ਮੈਨੂੰ ਕੋਈ ਚੱਕਰ ਨਹੀਂ।
ਉਹ ਐਵੇਂ ਜਿੱਦ ਨਹੀਂ ਕਰੀਦੀ ਹੁੰਦੀ।
ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਮੇਰੇ ਨਾਲ ਰਹਿਣਾ ਕਿ ਉਹ ਬੁੜੀ ਨਾਲ ਰਹਿਣਾ?
ਉਹ ਯਾਰ ਸਰਦਾ ਤਾਂ ਮੈਨੂੰ ਦੋਨਾਂ ਬਿਨਾਂ ਨਹੀਂ ਹੈਗਾ।
ਤੇ ਫੇਰ
ਉਹ ਫਿਰ ਵੀ ਰਾਣੋ ਉਡੀਕਦੀ ਹੋਣੀ ਯਾਰ, ਰਾਣੋ ਨਾਲ ਤਿੰਨ ਦਿਨ ਹੋ ਗਏ ਗੱਲ ਨਹੀਂ ਹੋਈ ਹੈਗੀ।
ਮੈਨੂੰ ਨਹੀਂ ਪਤਾ,
ਮੈਂ ਵੀ ਆ ਪਿਛਲੇ ਮੰਗਲਵਾਰ ਗੱਲ ਕੀਤੀ ਸੀ ਉਹਦੇ ਨਾਲ, ਉਦਣ ਫੋਨ ਆਇਆ ਸੀ ਉਹਦਾ। ਆਪ ਤੋਂ ਫੋਨ ਤੂੰ ਲਾਉਣ ਨਹੀਂ ਦਿੰਦੀ ਉਹਨੂੰ, ਤੈਨੂੰ ਐਂ ਹੁੰਦਾ ਵੀ ਕੁਛ ਨਾ ਕੁਛ ਮੰਗ ਨਾ ਲਵੇ।
ਮੈਨੂੰ ਜਮਾਂ ਨਹੀਂ ਪਸੰਦ ਹੈਗਾ ਵੀ ਤੁਸੀਂ ਉੱਥੇ ਜਾਓ ਤੇ ਨਾ ਮੈਂ ਜਾਵਾਂ ਨਾ ਤੁਹਾਨੂੰ ਜਾਣ ਦੇਵਾਂ। ਬੁੜੀ ਇਕੱਲੀ ਜਾਂਦੀ ਹੈ ਤਾਂ ਜਾਵੇ, ਤੇ ਜੇ ਤੁਸੀਂ ਮੇਰੇ ਉੱਤੋਂ ਦੀ ਹੋ ਕੇ ਗਏ ਤਾਂ ਹਿਸਾਬ ਲਾ ਲਿਓ ਤੁਹਾਡਾ ਬਣਦਾ ਕੀ ਹੈ। ਮੈਂ ਆਖਰੀ ਵਾਰ ਕਹਿ ਤਾ।
ਲੈ ਦੱਸ, ਕਿੱਡੀ ਜੀ ਇਹੀ ਨਹੀਂ ਮਾਣ ਹੈਗੀ, ਹੁਕਮ ਦਾ ਦੇ ਕਿਵੇਂ ਚਲਾਉਂਦੀ ਆ।
ਬੇਬੇ ਨੇ ਵੀ ਅੱਗ ਮਚਾਈ ਰੱਖੀ ਪੈਰਾਂ ਥੱਲੇ, ਰਿਸ਼ਤਾ ਵਧੀਆ ਲੈ ਲਾ ਲੈ ਲਾ, ਚੱਕ ਸਵਾਦ ਹੁਣ ਤੂੰ। ਹੁਣ ਜੇ ਇਹਦੀ ਮੋੜਦਾ ਤਾਂ ਮਰਦਾ, ਜੇ ਬੇਬੇ ਦੀ ਮੋੜਦਾ ਤਾਂ ਲੋਕ ਮਾਰਨਗੇ ਵੀ ਬੁੜੀ ਨਾਲ ਕੀ ਕਰੀ ਜਾਂਦਾ ਇਹ, ਵਿੱਚ ਵਿਚਾਲੇ ਫਸਾ ਕੇ ਰਖਾਤਾ। ਹਾਂ, ਗੱਲ ਸੁਣ ਬੇਬੇ, ਤੂੰ ਐ ਕਰੀ ਰਾਣੋ ਨਾਲ ਨਾ ਫੋਨ ਤੇ ਗੱਲ ਕਰ ਲਈ।
ਹਾਂ। ਅੱਛਾ।
ਤੁਸੀਂ ਦਸ ਦਿਨ ਠਹਿਰ ਕੇ ਜਾਇਓ ਫਿਰ। ਨਾਲ ਉਹ ਕੰਮ ਜਿਹਾ ਬਾਹਲਾ ਉਲਝਿਆ ਪਿਆ ਹੈਗਾ, ਤੈਨੂੰ ਪਤਾ ਫਿਰ ਉਹ ਜਿਹੜਾ ਲਾਇਆ ਹੋਇਆ ਆਪਣਾ ਰਾਮੂ, ਉਹਨਾਂ ਦੇ ਘਰੇ ਵੀ ਵਿਆਹ ਜਿਹਦਾ ਕੰਮ ਹੈਗਾ, ਤਿੰਨ ਚਾਰ ਦਿਨ ਉਹਨੂੰ ਲੱਗਣਗੇ, ਫਿਰ ਇੱਥੇ ਕੰਮ ਉਲਝ ਜੂਗਾ।
ਤੁਸੀਂ ਨੀ ਜਾਂਦੇ? ਅੱਛਾ। ਠੀਕ ਆ, ਚਲ ਫਿਰ ਫੋਨ ਤਾਂ ਸਮਰਾ ਦੇ ਮੇਰਾ।
ਫੋਨ ਮੈਂ ਜਾਊਂਗਾ ਘੰਟੇ ਕੁ ਤੱਕ ਜਾਣਾਗਾ, ਇਹਨੇ ਮੈਂ ਦੁਕਾਨ ਖੋਲ ਲਾਂ, ਠੀਕ ਹੈ? ਫਿਰ ਮੈਂ ਸਮਰਾ ਕੇ ਲਿਆ ਦੂੰ, ਮਾਨਸਾ ਜਾਊਂਗਾ ਮੈਂ।
ਹਾਂ, ਫਿਰ ਮੈਂ ਆਪ ਆਪਦੇ ਵਾਲੇ ਫੋਨ ਤੇ ਹੀ ਗੱਲ ਕਰੂੰ।
ਫੋਨ ਤੇ ਗੱਲ ਕਰ ਲਈ, ਨਹੀਂ ਫਿਰ ਮੈਂ ਤੈਨੂੰ ਮੈਂ ਲਾ ਕੇ ਦੇ ਦੂੰ, ਨਹੀਂ ਮੈਨੂੰ ਕਾਹਲੀ ਹੈਗੀ ਹੁਣ, ਫਿਰ ਤੂੰ ਘ- ਘੰਟਾ ਘੰਟਾ ਲਾ ਦਿੰਦੀ ਹੈਗੀ, ਤੂੰ ਕਿਹੜਾ ਉਹਦੀ ਕੱਟ ਦਿੰਦੀ ਆ।
ਫਿਰ ਉਹੀ ਨਹੀਂ ਉਹੀ ਨਹੀਂ ਕੱਟਦੀ ਉਧਰੋਂ, ਮੈਂ ਕੀ ਕਹਦੇ ਕੱਟ ਦੇ।
ਉਹ ਤੂੰ ਕਹਿ ਦਿਆ ਕਰ ਉਹਨੂੰ ਵੀ ਅਸੀਂ ਕੰਮ ਕਰਨਾ ਹੁੰਦਾਗਾ।
ਨਹੀਂ ਕਿਹਾ ਜਾਂਦਾ ਪੁੱਤ।
ਚੱਲ ਕੋਈ ਨਾ, ਚੰਗਾ।
ਚੰਗਾ। ਲੈ ਦੇਖ ਲੈ, ਡਰਦਾ ਉਹ ਤੋਂ ਬਹੂ ਤੋਂ, ਖਬਰਾਂ ਅੰਦਰ ਕੀ ਪੱਟੀਆਂ ਬਣਾਈਆਂ। ਘੰਟਾ ਮਾਰੀ ਗਈ ਉਹਦੇ ਨਾਲ ਮਗਜ, ਪਤਾ ਨਹੀਂ ਕੀ ਕਿਹਾ ਮੁੰਡੇ ਨੂੰ ਕੀ ਨਾ। ਕਿਤੇ ਦਾ ਅਸੀਂ ਵਗ ਜਾਂਗੇ, ਕਿੱਥੇ ਹੁਣ ਗੱਲਾਂ 'ਚ ਹੀ ਟਾਲ ਕੇ ਵਗ ਗਿਆ। ਪੁੱਤ ਮੈਨੂੰ ਪਤਾ ਹੈ, ਤੇ ਮੇਰੇ ਤਾਂ ਇਹ ਨਹੁੰਆਂ 'ਚ ਨੇ ਗੱਲਾਂ ਜਿਹੜੀਆਂ ਉਹਨੇ ਕਹਿ ਤੀਆਂ ਤੈਨੂੰ। ਠੀਕ ਹੈ, ਮੈਂ ਬੋਲਦੀ ਨਹੀਂ ਕੁਛ, ਕਿਉਂਕਿ ਮੈਂ ਰੋਟੀ ਖਾਣੀ ਇਹਨਾਂ ਤੋਂ, ਮੈਂ ਤਾਂ ਬੋਲ ਹੀ ਨਹੀਂ ਸਕਦੀ। ਚੰਦਰਿਆਂ ਨੂੰ ਐ ਨਹੀਂ ਪਤਾ ਵੀ ਅਸੀਂ ਤਾਂ ਕੋਲ ਆ, ਉਹ ਪਰਦੇਸਾਂ 'ਚ ਹੈ। ਵੀ ਮਾੜਾ ਮੋਟਾ ਗੱਲ ਹੀ ਕਰਾ ਦੇਣ ਨਾ, ਜਮੀ ਨਹੀਂ ਆਉਂਦੀ ਇਹਨਾਂ ਨੂੰ, ਤਰਸ ਹੀ ਨਹੀਂ ਆਉਂਦਾ ਹੈਗਾ। ਟਾਈਮ ਬਾਹਲਾ ਮਾੜਾ ਆ ਗਿਆ, ਐਡਾ ਮਾੜਾ ਟਾਈਮ। ਚਲ ਕੋਈ ਨਾ, ਫੋਨ ਜਦੋਂ ਸਮਰਾਊਗਾ ਉਦੋਂ ਗੱਲ ਕਰੂੰ। ਹਜੇ ਕਹਿੰਦਾ ਸਮਰਾ ਦਿਆਂਗੇ, ਕੋਈ ਨਹੀਂ। ਚਲ ਉਦੋਂ ਤਾਂ ਸਮਰਾਉਣਗੇ, ਉਦੋਂ ਹੀ ਗੱਲ ਕਰੂੰ। ਨਾਲੇ ਮੈਂ ਦੱਸੂ ਵੀ ਮਿਰਚ ਜੀ ਬਹੁਤ ਐਵੇਂ ਹੀ ਲੱਗਦਾ ਤੈਨੂੰ, ਭਾਬੀ ਭਾਬੀ ਕਰਦੀ ਰਹਿੰਦੀ, ਬਹੁਤ ਤੇਜ਼ ਆ ਇਹ, ਪੂਰੀ ਕੌੜੀ ਹੈ। ਧੋ ਲਏ ਪੁੱਤ ਕੱਪੜੇ?
ਬਸ ਧੋ ਲਏ।
ਦੇਖਿਆ ਆਹ ਸੂਟ ਤੂੰ ਮੇਰੇ ਚੱਕ ਕੇ ਨਹੀਂ ਬਾਥਰੂਮ ਚ ਪਿਆ ਸੀ ਨਾ।
ਬੇਬੇ, ਹੁਣ ਆ ਕੱਪੜੇ ਤੇਰੇ ਮੈਂ ਵੀ ਧੋਵਾਂ?
ਫਿਰ ਹੋਰ ਪੁੱਤ ਧੋਣੇ ਪੈਣਗੇ, ਘਰ ਦੇ ਲੀੜੇ ਅੱਡੋ ਅੱਡੇ ਬੈਠਾਂਗੇ ਆਪਾਂ ਧੋਣਾ।
ਬੇਬੇ, ਤੂੰ ਆਪਦੇ ਕੱਪੜੇ ਤਾਂ ਆਪ ਧੋ ਹੀ ਸਕਦੀ ਆ ਨਾ, ਚੰਗੀ ਭਲੀ ਤੁਰੀ ਫਿਰਦੀ ਆ ਤੂੰ।
ਤੇ ਆਹ ਮਸ਼ੀਨ ਕਾਹਦੇ ਵਾਸਤੇ? ਇਹ ਜੀ ਮੇਰਾ ਸੂਟ ਸਿੱਟ ਦਿੰਦੀ ਵਿੱਚ।
ਬੇਬੇ, ਮੈਨੂੰ ਨੀ ਚੰਗਾ ਲੱਗਦਾ ਵੀ ਐ ਨਾ ਕੱਪੜੇ ਲੀੜੇ ਇਕੱਠੇ ਧੋਣਾ, ਤੇ ਤੂੰ ਆਪਦੇ ਕੱਪੜੇ ਐ ਕਰ, ਆ ਬੱਠਲ ਪਿਆ ਗਾ ਤੇ ਆਪਦਾ ਬੱਠਲ ਚ ਧੋ ਲਾ, ਮੇਰੇ ਕੱਪੜੇ ਧੋਤੇ ਗਏ ਬਸ ਉੱਪਰ ਆ।
ਓਹੋ ਧੀਏ, ਤੈਨੂੰ ਪਤਾ ਤਾਂ ਹੈ ਮੇਰੇ ਗੋਡੇ ਪਾਏ ਹੋਏ, ਨਹੀਂ ਬੈਠਾ ਜਾਂਦਾ।
ਬੇਬੇ, ਤੇਰੀ ਉਮਰ ਦੀਆਂ ਬੁੜੀਆਂ ਨਾ ਤੁਰੀਆਂ ਫਿਰਦੀਆਂ, ਕੰਮ ਧੰਦਾ ਕਰਦੀਆਂ, ਤੇ ਤੂੰ ਕਹੀ ਜਾਂਦੀ ਮੇਰੇ ਗੋਡੇ ਦੁਖਦੇ ਆ।
ਗੋਡੇ ਪਵਾਏ ਨਹੀਂ, ਤੈਨੂੰ ਪਤਾ ਹੀ ਹੈ ਨਾ ਵੀ ਗੋਡੇ ਪਵਾਏ ਹੋਏ ਆ।
ਉਹ ਆਏ ਨੂੰ ਫਿਰ ਛੇ ਮਹੀਨੇ ਹੋ ਗਏ, ਤੂੰ ਤਾਂ ਬੈੱਡ ਤੇ ਵੀ ਪਈ ਰਹੀ ਆ, ਹੁਣ ਤਾਂ ਠੀਕ ਹੋ ਗਏ ਹੋਣਗੇ।
ਨੀਚੇ ਬਹਿਣਾ ਨਹੀਂ, ਡਾਕਟਰ ਨੇ ਕਿਹਾ।
ਨਾ ਤਾਂ ਗੰਦਾ ਜਿਹਾ ਸੂਟ ਨਾ ਆਪ ਹੀ ਧੋ ਲਾ, ਮੈਥੋਂ ਤਾਂ ਨਹੀਂ ਧੋਤੇ ਜਾਂਦੇ।
ਹੁਣ ਕੀ ਗੰਦਾ ਕਿੱਥੋਂ ਹੈ, ਇੱਕ ਦਿਨ ਪਾਇਆ ਹੋਇਆ ਸਿਰਫ।
ਠੀਕ ਆ।
ਜਾਂ ਐਂ ਕਰੀ ਤੂੰ, ਹੈ ਚ ਤਾਂ ਨਾ ਹੁਣ ਸਿੱਟੀ, ਬੱਠਲ ਚ ਧੋ ਦੀ ਤੂੰ ਚੰਗਾ, ਮੈਂ ਇੱਥੇ ਧਰ ਦਿੰਦੀ ਆ।
ਬੇਬੇ ਮੈਥੋਂ ਨਹੀਂ ਬੈਠਿਆ ਜਾਂਦਾ, ਬਹਿ ਕੇ ਤਾਂ ਮੈਂ ਝਾੜੂ ਨਹੀਂ ਲਾ ਸਕਦੀ, ਤੂੰ ਕਹੀ ਨਾ ਮੈਂ ਤੇਰੇ ਕੱਪੜੇ ਧੋਵਾਂ।
ਤੇ ਫਿਰ ਮੇਰੇ ਤਾਂ ਗੋਡੇ ਪੋਇਆ, ਤੂੰ ਕਹਿੰਦੀ ਮੈਥੋਂ ਬੈਠਿਆ ਨੀ, ਤੇਥੋਂ ਕਿਉਂ ਨਹੀਂ ਬੈਠਿਆ ਜਾਂਦਾ?
ਕੋਈ ਨਹੀਂ, ਆਹੀ ਸੂਟ ਪਾ ਲਈ, ਚੰਗਾ ਭਲਾ ਪਿਆ, ਕਿਤੇ ਨਾ ਕੁਛ ਹੋਇਆ ਸੂਟ ਨੂੰ।
ਲੈ ਦੇਖ ਲੈ ਕੁੜੇ, ਐਂ ਕਾਹਤੋਂ ਕਰਦੀ ਹੈਗੀ? ਚਲ ਕੋਈ ਨੀ, ਆ ਧੋ ਲੈ, ਫੇਰ ਧੋ ਦੀ ਬਾਅਦ ਚ।
ਸ਼ਰਮ ਤਾਂ ਨਹੀਂ ਆਉਂਦੀ ਇਹਨੂੰ ਬੁੜੀ ਨੂੰ, ਇੱਕ ਇਹ ਜਮਾਂ ਨਹੀਂ ਕੁਛ ਕਹਿੰਦਾ ਆਪਦੀ ਮਾਂ ਨੂੰ। ਜਦੋਂ ਵਿਆਹ ਕਰਵਾਇਆ ਸੀ ਉਦੋਂ ਤਾਂ ਬੜਾ ਕਹਿੰਦਾ ਸੀ, ਬੜਾ ਪਿਆਰ ਕਰਦਾ ਸੀ, ਹੁਣ ਮਾਂ ਦੇ ਬੁੱਕਲ 'ਚ ਹੀ ਵੜਿਆ ਰਹਿੰਦਾ।
ਤੂੰ ਵੀ ਨੀ।
ਉਹਨੂੰ ਦੀਂਦਾ ਨਹੀਂ ਹੈਗਾ ਮੈਂ ਕੱਪੜੇ ਕਿਵੇਂ ਧੋਊਂਗੀ।
ਹਾਂ, ਮੁਸਕ ਆਉਂਦਾ, ਮੁਸਕ ਆਉਂਦਾ ਇਹਨਾਂ ਤੋਂ।
ਬਸ ਵੈਸੇ ਮੰਮੀ ਨੇ ਮੈਨੂੰ ਕਿਹਾ ਸੀਗਾ ਬੜਾ ਮੂੰਹ ਲੱਗਣ ਦੀ ਲੋੜ ਨਹੀਂ ਹੈਗੀ, ਸਿੱਧਾ ਜਵਾਬ ਦਿਆ ਕਰ, ਆਪੇ ਹੁਣ ਇਹਨੂੰ ਪਤਾ ਲੱਗੂਗਾ। ਕਿੰਨਾ ਕੁ ਟਾਈਮ ਦਾ ਤੈਨੂੰ ਰੋਟੀ ਖਵਾਈ ਰਹੂੰਗੀ। ਆਹ ਕੰਮ ਕਰ ਲੈਂਦੀ ਹਾਂ, ਇੰਨਾ ਹੀ ਬਹੁਤ। ਉੱਚੇ ਚੱਕੀ।
ਉਹ ਲਿਆ ਬੇਬੇ, ਮੈਂ ਜਾਂਦਾ ਸੀਗਾ ਮਾਨਸਾ, ਤੇਰਾ ਫੋਨ ਦੇ ਦੇ, ਸਮਰਾ ਲਿਆਉਂਗਾ।
ਅੱਛਾ ਸਮਰਾ ਲਈ, ਬਹਿ ਜਾ।
ਨਾਲੇ ਕਿਵੇਂ ਢਿੱਲਾ ਜਿਹਾ ਮੂੰਹ ਕਰ ਰੱਖਿਆ?
ਵੇ ਹੋਰ ਕੀ ਕਰਾਂ,
ਉਹ ਬਾਗ ਜੀ ਕੁੜੀ ਕੋਲੇ ਕੋਈ ਨਾ।
ਕੁੜੀ ਕੋਲ ਤਾਂ ਵਗ ਜੂੰਗੀ।
ਹਾਂ
ਤੇ ਆਹ ਨਾ ਮੇਰਾ ਆਪ ਦੇ ਤਾਂ ਲੀੜੇ ਸਾਰੇ ਮਸ਼ੀਨ ਚ ਪਾਤੇ ਹੈ।
ਹਾਂ,
ਤੇ ਮੈਂ ਕਿਹਾ ਪੁੱਤ ਮੇਰਾ ਸੂਟ ਅੰਦਰ ਪਿਆ ਸੀਗਾ, ਇਹ ਵੀ ਚੱਕ ਲੈਂਦੀ। ਕਹਿੰਦੀ ਮੇਰੀ ਮਸ਼ੀਨ ਮੇਰੇ ਪੇਕੇ ਨੇ ਐ ਨੀ ਦਿੱਤੀ ਵੀ ਤੇਰੇ ਲੀੜੇ ਧੋਵਾਂ, ਆਪਦੇ ਹੱਥ ਨਾਲ ਧੋ ਲਾ। ਤੇ ਮੈਨੂੰ ਸੌ ਸੁਣਾਈਆਂ ਵੀਰ, ਮਾੜਾ ਮੋਟਾ ਸਮਝਾ ਦਿਆ ਕਰ, ਇੰਨਾ ਕਾਹਤੋਂ ਥੱਲੇ ਲੱਗ ਗਿਆ।
ਮੈਂ ਤਾਂ ਕੋਈ ਨਹੀਂ ਲੱਗਿਆ ਥੱਲੇ, ਤੂੰ ਹੀ ਆ ਥੱਲੇ ਲਵਾਉਣ ਵਾਲੀ। ਨਾ ਉਦੋਂ ਮੂੰਹ ਅੜਦੀ।
ਪੁੱਤਾਂ ਨੂੰ ਕਿਉਂ ਨੀ ਵਿਆਹੁੰਦੀ ਇਹ? ਮੈਨੂੰ ਐਂ ਦੱਸ ਕਿਹੜਾ ਮਾਂ ਪਿਓ ਨੀ ਵਿਆਹੁੰਦਾ?
ਉਹ ਮੂੰਹ- ਵਿਆਹੁੰਦੇ ਤਾਂ ਹੈਗਾ, ਮੂੰਹ ਅੱਡ ਕੇ ਵਿਆਹੁੰਦੇ ਨੇ।
ਮੈਂ ਕੀ ਅੱਡ ਨੂੰ ਕੀ ਮੰਗਿਆ ਮੈਂ ਦੱਸੀ?
ਕਰ ਲਾ ਯਾਦ ਕੀ ਕੁਛ ਮੰਗਿਆ ਸੀ।
ਕੀ ਮੰਗਿਆ ਸੀ? ਇੰਨਾ ਕੁ ਤਾਂ ਹਰੇਕ ਗਰੀਬ ਤੋਂ ਗਰੀਬ ਵੀ ਕਰ ਦਿੰਦਾ। ਆਪਾਂ ਨੀ ਕੁੜੀ ਵਿਆਹੀ,
ਓਏ ਆਪਾਂ ਵਿਆਹੀ, ਆਪਾਂ ਅਗਲੇ ਦਾ ਮੂੰਹ ਅੱਡਿਆ ਥੋੜੀ ਕੀਤਾ, ਅਗਲੇ ਨੇ ਤਾਂ ਕੁਛ ਨਹੀਂ ਮੰਗਿਆ ਆਪਾਂ ਤੋਂ। ਅਗਲਾ ਤਾਂ ਕਹਿੰਦੇ ਤੁਸੀਂ ਬਈ ਸਾਨੂੰ ਕੁੜੀ ਦੇ ਦਿਓ ਗੱਲੀ।
ਕੀਤਾ ਤਾਂ ਸਾਰਾ ਕੁਝ ਸੀ ਨਾ ਆਪਾਂ, ਜਾਂ ਕਹਿ ਵੀ ਨਹੀਂ ਕੀਤਾ ਆਪਾਂ।
ਉਹ ਕੀ,
ਕੀ ਸ਼ਾਂਪਾਂ ਨੀ ਪਾਈਆਂ, ਕੀ ਸੱਸ ਨੂੰ ਰਿੰਗ ਨੀ ਪਾਏ, ਪ੍ਰਾਹੁਣੇ ਨੂੰ ਛਾਂਪ ਗਾਹਾਂ ਉਹਨਾਂ ਦੇ ਪ੍ਰਾਹੁਣੇ ਨੂੰ ਵੀ ਪਾਈ ਹੈ ਛਾਂਪ।
ਉਹ ਤੂੰ ਤਾਂ ਫਿਰ ਉਹ ਚੀਜ਼ਾਂ ਮੜਵਾਉਣ ਬਹਿ ਗਈ ਵੀ ਉਹ ਕੁੜੀ ਨੂੰ ਦੇਤਾ, ਇਧਰੋਂ ਮੁੰਡੇ ਵੇਲੇ ਲੈ ਲੂੰਗੀ ਮੈਂ।
ਬੇਬੇ ਲੱਗ ਗਈਆਂ ਉਂਗਲਾਂ ਲਾਉਣ ਇਹਨੂੰ।
ਤੇ ਮੈਂ ਕੀ ਉਂਗਲਾਂ ਦੇ, ਇਹ ਤਾਂ ਆਪ ਹੀ ਪੁੱਛਣ ਲੱਗ ਗਿਆ, ਤਾਂ ਮੂੰਹ ਐ ਲਮਕਾਈ ਬੈਠੀ ਆ। ਮੈਂ ਕਿਹਾ ਆਪ ਐ ਲੀੜੇ ਲੀੜੇ ਧੋਤੇ ਨੀ ਮੇਰੇ।
ਉਹ ਆ ਧੋ ਦਿੰਦੀ ਨਾ ਤੂੰ ਬੇਬੇ ਦਾ ਸੂਟ।
ਤੁਸੀਂ ਵੀ ਨਾ ਬਸ ਉਹੀ ਗੱਲ ਕਰ ਦਿੰਦੇ ਹੋ। ਤੇ ਮੇਰੇ ਪੇਕਿਆਂ ਨੇ ਮਸ਼ੀਨਾਂ ਕੱਪੜੇ ਧੋਣ ਵਾਸਤੇ ਦਿੱਤੀ ਆ,
ਹੋਰ ਕਾਹਦੇ ਵਾਸਤੇ ਤੇ ਹੋਰ ਚਾਰ ਪਾਉਣਾ ਉਹਦਾ?
ਆਪ ਵੀ ਧੋ ਸਕਦੀ ਆ ਫਿਰ ਬੇਬੇ। ਸਾਰਾ ਕੰਮ ਕਿ ਮੈਂ ਹੀ ਸੁੱਖਿਆ ਮੈਂ ਹੀ ਕਰਨਾ?
ਓਏ ਉਹ ਫਿਰ ਇੱਕ ਤਾਂ ਸੂਟ ਆ ਬੇਬੇ ਦਾ ਧੋ ਦਿੰਦੀ ਤੂੰ, ਦੱਸ ਕੀ ਹੋ ਜਾਂਦਾ।
ਮੈਥੋਂ ਨਹੀਂ ਧੋਤੇ ਜਾਂਦੇ। ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਸੀਗੀ ਵੀ ਮੈਂ ਬਾਹਲਾ ਕੰਮ ਕਰਨਾ ਨਹੀਂ ਹੈਗਾ।
ਕਹਿੰਦੀ ਹੱਥ ਨਾਲ ਆਪ ਹੀ ਧੋ ਲਾ ਆਪਦੇ ਕੱਪੜੇ। ਲੈ ਇਹਨਾਂ 'ਚ ਕੀ ਕੀੜੇ ਪਏ ਹੋਏ ਨੇ?
ਬੇਬੇ ਤੂੰ ਵੀ ਜਿੰਨੀ ਗੱਲ ਹੁੰਦੀ ਨਹੀਂ ਨਾ ਉਹ ਤੋਂ ਦੁੱਗਣੀ ਤਿੱਗਣੀ ਬਣਾ ਕੇ ਦੱਸਦੀ ਐ ਵੀ ਸਾਡੇ 'ਚ ਫਿੱਕ ਪਵੇ।
ਹਾਂ
ਉਹ ਕੁਝ ਨਹੀਂ ਦੱਸਿਆ ਹੈਗਾ ਬੇਬੇ ਨੇ, ਤੂੰ ਜਾ ਵਗ ਜਾ, ਜਾ ਕੇ ਰੋਟੀਆਂ ਬਣਾ, ਮੈਂ ਰੋਟੀ ਖਾ ਕੇ ਮਾਨਸਾ ਜਾਣਾਗਾ।
ਮੈਥੋਂ ਨਹੀਂ ਬਣਦੀ ਰੋਟੀ, ਜੇ ਖਾਣੀ ਨਾ ਆਪਦੀ ਆਪ ਹੀ ਬਣਾ ਲਓ।
ਲੈ
ਰੋਟੀ ਬਣਾ।
ਲੈ ਕਰ ਲੈ ਗੱਲ।
ਹੁਣ ਆ ਵੀ ਮੈਂ ਕਹਤਾ ਵੀ ਰੋਟੀ ਨਾ ਬਣਾਇਆ ਕਰ, ਇਹਦੀ ਮੁੰਡੇ ਦੀ ਵੀ ਨੀ ਰੋਟੀ ਬਣਾ ਸਕਦੀ ਉਹ।
ਤੁਹਾਡੇ ਵਿੱਚ ਵਿਚਾਲੇ ਤਾਂ ਮੈਂ ਫਸ ਰਿਹਾਗਾ, ਮੈਂ ਦੱਸ ਕਿੱਧਰ ਜਾਵਾਂ?
ਮੈਂ ਕਦੋਂ ਕਹਿੰਦੀ ਵੀ ਤੂੰ ਕਿਤੇ ਜਾ, ਕੁਛ ਨਾ ਕਹਿ ਉਹਨੂੰ। ਮੈਂ ਤਾਂ ਐਂ ਕਹਿੰਦੀ ਮੇਰੀ ਧੀ ਨਾਲ ਗੱਲ ਕਰਾ ਦੇ, ਮੇਰਾ ਮਨ ਹੋਇਆ ਪਿਆ ਉਦਾਸ। ਜੇ ਉਹਨੇ ਕਹਤਾ ਮਾਂ ਚਾਰ ਦਿਨ ਮੇਰੇ ਕੋਲ ਲਾ ਜਾ, ਮੈਂ ਤਾਂ ਉੱਥੇ ਵਗ ਜੂ। ਤੁਸੀਂ ਦੋਨੇ।
ਉਹ ਮੈਨੂੰ ਪੱਕਾ ਪਤਾ ਤੂੰ ਆ ਜਿਹੜੀਆਂ ਗੱਲਾਂ ਹੁੰਦੀਆਂ ਗਾਹਾਂ ਰਾਣੋ ਨੂੰ ਦੱਸੇਂਗੀ, ਉਹ ਫੇਰ ਉਰੇ ਭੱਜੀ ਭੱਜੀ ਆਊ, ਫੇਰ ਗੱਲ ਵਧੂਗੀ।
ਮੈਂ ਉਹਨੂੰ ਕੁਛ ਨਹੀਂ ਦੱਸਦੀ ਇਹੋ ਜਿਹਾ ਗੱਲ। ਉਹ ਉਹ ਕਿਹੜਾ ਵਿਹਲੀ ਹੈ ਵੀ?
ਉਹ ਤੇਰੇ ਢਿੱਡ 'ਚ ਕੁਛ ਨਹੀਂ ਪਚਦਾ ਹੈਗਾ ਬੇਬੇ, ਮੈਨੂੰ ਪਤਾ ਹੀ ਆ।
ਉਹ ਕੀ ਵਿਹਲੀ ਹੈ? ਪਤਾ ਕਿੰਨੇ ਕੰਮ ਨੇ, ਪੰਦਰਾਂ ਜਾਣੇ ਦੀ ਰੋਟੀ ਹੈ ਇੱਥੇ, ਇਹ ਦੋ ਜਣੇ ਦੀ ਰੋਟੀ ਬਣਾਉਂਦੀ ਔਖੀ ਹੁੰਦੀ ਹੈ।
ਉਹ ਪਤਾ ਹੀ ਆ ਕੰਮ ਉਹੇ ਜੀ ਉਹ ਆ ਗਈ ਉੱਥੇ ਗੱਲਾਂ ਸੁਣਦੀ ਆ ਬਹਿ ਕੇ। ਲੈ ਤੇਰਾ ਫੋਨ ਜਾ ਫੜਾ ਉਰਾਂ, ਲੋਡ ਕਰਾ ਕੇ ਲੈ ਕੇ ਦੇਵਾਂ।
ਲੈ ਫੜ।
ਰੋਜ਼ ਸਿੱਟੀ ਰੱਖਦੀ ਇਹਨੂੰ, ਇਹਨੂੰ ਤਾਂ ਸੰਭਾਲ ਕੇ ਰੱਖ ਲਿਆ ਕਰ।
ਡਿੱਗ ਪਈ ਜਦੋਂ ਫੋਨ ਵੀ ਡਿੱਗ ਪਿਆ, ਫਿਰ ਮੈਂ ਕੀ ਕਰਾਂ ਇਹਨੂੰ?
ਆ ਫੋਨ ਡਿੱਗ ਪਿਆ।
ਦੇਖ ਲੈ ਕਿਹੇ ਜੀ ਐ ਆ ਪਿਆ ਮੇਰੇ ਲੀੜੇ, ਸੰਗ ਨਹੀਂ ਆਈ। ਕਹਿੰਦੀ ਕਿਉਂ ਤੇਰੇ ਕੱਪੜਿਆਂ ਵਾਸਤੇ ਮਸ਼ੀਨ ਦਿੱਤੀ ਹੈ ਮੇਰੇ ਪੇਕਿਆਂ ਨੇ? ਜਮੀ ਨੀ ਸ਼ਰਮ ਮੰਨੀ ਐ ਗੱਲ ਕਰਦੀ ਨੂੰ। ਅਖੇ ਬੱਠਲ ਚ ਧੋ ਲਾ। ਬੱਠਲ ਚ ਸੌਰੀਏ ਕਿਵੇਂ ਧੋ ਲਾ, ਗੋਡੇ ਪਏ ਹੋਏ ਨੀ। ਮੈਂ ਤਾਂ ਕਹਾਂ ਮਹੀਨਾ ਇੰਨਾ ਕੁਛ, ਮੈਂ ਤਾਂ ਸਾਰਿਆਂ ਦੇ ਆਪ ਹੀ ਧੋ ਦਿਆਂ। ਤੇਰਾ ਕੰਮ ਕਰਿਆ, ਹੁਣ ਕੁਛ ਵੀ ਨੀ ਕਰਿਆ ਹੈਗਾ ਜਦੋਂ ਹੁੰਦਾ ਨੀ। ਇਹਨਾਂ ਨੂੰ ਤਾਂ ਐ ਹੁੰਦਾ ਬਗਾਨੀਆਂ ਦੇ ਨੂੰ ਵੀ ਇਹ ਤਾਂ ਐਂ ਬੈਠੀ ਆ ਪਹਿਲੇ ਦਿਨ ਵੀ। ਸੌਰੀਏ ਮੈਂ ਤਾਂ ਬਹੁਤ ਕੰਮ ਕਰਿਆ ਹੈ, ਚਾਰ ਜਵਾਕ ਵੀ ਪਾਲੇ ਐ, ਰੱਖੇ ਐ, ਹੈਂ। ਤੇ ਮੈਂ ਤਾਂ ਆਪਦੇ ਮ, ਦਰਾਣੀਆਂ ਜਠਾਣੀਆਂ ਦੇ ਵੀ ਜਵਾਕ ਬਥੇਰੇ ਸਾਂਭੇ ਨੇ। ਠੀਕ ਹੈ ਵੀ ਹੁਣ ਨਹੀਂ ਕੁਛ ਹੁੰਦਾ, ਕੁਛ ਵੀ ਨਹੀਂ ਹੁੰਦਾ ਮੈਥੋਂ ਤਾਂ। ਤੇ ਹਾਂ, ਇਹਨਾਂ ਦੀ ਨਿਗਾਹ 'ਚ ਤਾਂ ਮੈਂ ਕੁਛ ਕੀਤਾ ਹੀ ਨਹੀਂ ਬਸ।
ਐਂ ਕਰਦੀ ਹਾਂ, ਮੰਮੀ ਨੂੰ ਫੋਨ ਲਾ ਕੇ ਸਾਰੀ ਗੱਲ ਦੱਸਦੀ ਹਾਂ, ਉਹਨੂੰ ਵੀ ਪਤਾ ਲੱਗੇ ਨਾ ਬੁੜੀ ਕੀ ਲੱਛਣ ਕਰਦੀ ਆ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ, ਠੀਕ ਹੋ? ਹਾਂਜੀ ਮੰਮੀ, ਮੈਂ ਠੀਕ ਹਾਂ। ਨਹੀਂ ਬਸ ਵੈਸੇ ਹੀ ਮੂਡ ਖਰਾਬ ਹੋਇਆ ਪਿਆ ਮੇਰਾ। ਹੋਣਾ ਹੀ ਆ ਮੰਮੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਬੁੜੀ ਇੰਨਾ ਤੰਗ ਕਰਦੀ ਆ ਪਤਾ ਜਿੰਨਾ ਹੀ ਕਹਿ ਦੋ। ਹੋਰ ਮੰਮੀ, ਮੈਂ ਤਾਂ ਸਭ ਤੋਂ ਵੱਡੀ ਗਲਤੀ ਕਰ ਲਈ ਇੱਥੇ ਵਿਆਹ ਕਰਾ ਕੇ। ਪ੍ਰੀਤ ਕਿਹੜਾ ਮੇਰੀ ਗੱਲ ਸੁਣਦਾ, ਉਹ ਤਾਂ ਆਪ ਆਪਦੀ ਮਾਂ ਦੀ ਗੱਲਾਂ 'ਚ ਹੀ ਆਉਂਦਾ ਗਾ। ਨਾ ਮੰਮੀ ਕਿੱਥੇ, ਮੈਂ ਵੀ ਪੂਰਾ ਖਿੱਚ ਕੇ ਰੱਖਦੀ ਹਾਂ। ਹੋਰ ਅੱਜ ਪਤਾ ਮੰਮੀ ਕੀ ਹੋਇਆ ਹਨਾ, ਜਦੋਂ ਪਹਿਲਾਂ ਮੈਂ ਬੈਠੀ ਹਨਾ, ਉਦੋਂ ਆਈ ਨਹੀਂ ਹੈਗੀ ਹਨਾ, ਤੇ ਜਦੋਂ ਜਾ ਕੇ ਪ੍ਰੀਤ ਬਹਿ ਗਿਆ ਤੇ ਉਹਦੇ ਨਾਲ ਗੱਲਾਂ ਮਾਰੀ ਗਈ, ਉਹਨੂੰ ਇੰਨੀਆਂ ਉਂਗਲਾਂ ਲਾਈਆਂ ਉਹਨੇ, ਕਹਿੰਦੀ ਰਾਣੋ ਕੋਲ ਜਾਣਾ। ਮੰਮੀ ਮੈਨੂੰ ਆਏਂ ਦੱਸੋ, ਤੀਜੇ ਕੁ ਦਿਨ ਮੂੰਹ ਚੱਕ ਕੇ ਤੁਰ ਜਾਂਦੀ ਆ। ਇੱਧਰ ਮੇਰਾ ਤਾਂ ਖਿਆਲ ਨਹੀਂ ਆਉਂਦਾ ਇਹਨਾਂ ਨੂੰ। ਬਸ ਫਿਰ ਮੈਂ ਪ੍ਰੀਤ ਨੂੰ ਕਹਿ ਤਾ, ਮੈਂ ਕਿਹਾ ਜਾਣਾ ਤੂੰ ਵੀ ਨਹੀਂ ਹੈਗਾ। ਹਾਂ ਮੰਮੀ, ਕੱਪੜੇ ਕੁੱਪੜੇ ਮੈਂ ਨਹੀਂ ਧੋਂਦੀ। ਹਾਂ, ਅੱਜ ਆਈ ਸੀਗੀ ਮੈਨੂੰ ਕੱਪੜੇ ਦੇਣ, ਮੈਂ ਤਾਂ ਜਵਾਬ ਦੇਤਾ ਵੀ ਮੇਰੇ ਪੇਕਿਆਂ ਨੇ ਮਸ਼ੀਨ ਇਹਦੇ ਵਾਸਤੇ ਥੋੜ੍ਹੀ ਦਿੱਤੀ ਵੀ ਤੇਰੇ ਕੱਪੜੇ ਧੋਣੇ ਆ। ਹਾਂ ਮੰਮੀ, ਨਹੀਂ ਬਸ ਜਿਵੇਂ ਤੁਸੀਂ ਮੈਨੂੰ ਕਹਿੰਦੇ ਨਾ, ਮੈਂ ਤਾਂ ਉਵੇਂ ਹੀ ਕਰਦੀ ਹਾਂ, ਸਿੱਧੇ ਮੂੰਹ ਤਾਂ ਗੱਲ ਹੀ ਨਹੀਂ ਕਰਦੀ ਇਹਨਾਂ ਨਾਲ ਮੈਂ। ਹੋਰ ਮੰਮੀ ਫਿਰ ਸਿਰ ਚੜ੍ਹ ਜਾਣਗੇ। ਹੋਰ ਮੰਮੀ, ਤਾਂ ਹੀ ਤਾਂ ਮੈਂ ਤੁਹਾਨੂੰ ਫੋਨ ਲਾ ਲੈਂਦੀ ਹਾਂ ਵੀ ਤੁਸੀਂ ਮੈਨੂੰ ਦੱਸ ਦਿਆ ਕਰੋ ਕਿਵੇਂ ਕਰਨਾ, ਆਪੇ ਇਹਨਾਂ ਦੀ ਅਕਲ ਟਿਕਾਣੇ ਫੇਰ ਹੀ ਆਊਗੀ।
ਠੀਕ ਹੈ ਮੰਮੀ, ਚੱਲ ਫਿਰ ਮੈਂ ਕਹਿੰਦੀ ਹਾਂ ਇਹਨਾਂ ਨੂੰ, ਫਿਰ ਮੈਂ ਦੋ ਕੁ ਦਿਨ ਤੁਹਾਡੇ ਕੋਲ ਆ ਕੇ ਜਾਂਦੀ ਹਾਂ। ਠੀਕ ਹੈ ਮੰਮੀ, ਬਾਏ। ਵਧੀਆ ਕਿਹਾ ਮੰਮੀ ਨੇ ਵੀ, ਬੁੜੀ ਜੀ ਨੂੰ ਅਕਲ ਟਿਕਾਣੇ ਹੁਣ ਲੈ ਕੇ ਆਉਂਗੀ।
ਹਾਂਜੀ ਮੈਡਮ ਜੀ, ਦੇਖ ਲਿਆ ਫੋਨ?
ਦੇਖ ਰਹੀ ਹਾਂ।
ਭਰ ਗਿਆ ਢਿੱਡ ਫੋਨ ਨਾਲ?
ਭਰ ਗਿਆ।
ਢਿੱਡ ਤਾਂ ਰੋਟੀਆਂ ਨਾਲ ਹੀ ਭਰੂਗਾ। ਦੱਸਿਆ ਸੀ ਮੰਮੀ ਨੇ, ਕਹਿੰਦੀ ਰੋਟੀ ਨਹੀਂ ਬਣਾਈ ਹੈਗੀ, ਕਹਿੰਦੀ ਮੈਂ ਆਪ ਬਣਾਈ ਆ। ਇੰਨਾ ਵੀ ਦੱਸ ਕਾਹਦਾ ਗੁੱਸਾ ਹੈਗਾ?
ਤੁਹਾਨੂੰ ਪਤਾ ਨਾ ਮੇਰੇ ਸੁਭਾਅ ਦਾ, ਹੁਣ ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਦੇ ਹੋ ਤੇ ਗੁੱਸਾ ਤਾਂ ਆਊਗਾ ਹੀ ਹੁਣ।
ਕੋਈ ਗੱਲ ਨਹੀਂ, ਫਿਰ ਇਹੋ ਜਿਹਾ ਸੁਭਾਅ ਦਾ ਤੈਨੂੰ ਦੱਸ ਕੀ ਕਹਿਤਾ। ਐਂ ਕਿਹਾ ਸੀ ਵੀ ਰਾਣੋ ਕੋਲੇ ਮੰਮੀ ਨੇ ਜਾਣਾ ਗਾ, ਫਿਰ ਕੀ ਇਹਦੇ ਵਿੱਚ ਕੀ ਗੱਲ ਆ ਗਈ ਗੁੱਸੇ ਵਾਲੀ?
ਤੇ ਫਿਰ ਤੁਹਾਨੂੰ ਤੁਹਾਨੂੰ ਮੈਂ ਕਿਹਾ ਮੈਨੂੰ ਨਹੀਂ ਪਸੰਦ, ਤੀਜੇ ਕੁ ਦਿਨ ਮੂੰਹ ਚੱਕਦੀ ਆ ਬੁੜੀ, ਵਗ ਜਾਂਦੀ ਆ ਉਹਦੇ ਕੋਲ।
ਫਿਰ ਚੱਲ ਜਾਣ ਦੇ, ਆਪਾਂ ਨੇ ਮੰਮੀ ਤੋਂ ਕਰਾਉਣਾ ਵੀ ਕੀ ਆ ਇੱਥੇ, ਮਿਲ ਕੇ ਮੁੜ ਆਉਂਦੀ ਆਪੇ।
ਜੇ ਮਿਲਣ ਦੀ ਗੱਲ ਹੁੰਦੀ ਨਾ, ਮੈਂ ਤਾਂ ਵੀ ਨਾ ਕੁਛ ਕਹਿੰਦੀ। ਸਾਰਾ ਕੁਛ ਤਾਂ ਲਟਾ ਆਉਂਦੀ ਆ, ਕਿੰਨਾ ਖਰਚਾ ਕਰਦੀ ਆ ਤੁਹਾਨੂੰ ਪਤਾ ਨਹੀਂ ਹੈਗਾ।
ਉਹ ਕੁਛ ਨਹੀਂ ਲਟਾਇਆ, ਦਿੱਤੀ ਕੀ ਹੈ ਮੰਮੀ ਨੇ ਉਹਨੂੰ? ਕੁਛ ਨਹੀਂ ਦਿੱਤਾ ਹਜੇ।
ਤੁਹਾਨੂੰ ਕੀ ਪਤਾ, ਮੈਨੂੰ ਸਾਰੀ ਬਿੜਕ ਰਹਿੰਦੀ ਆ, ਕੀ ਦਿੰਦੀ ਆ ਕੀ ਨਹੀਂ ਦਿੰਦੀ, ਤੁਹਾਨੂੰ ਕੀ ਪਤਾ ਲੱਗਦਾ? ਚੁੱਪ ਕਰਕੇ ਤੁਸੀਂ ਤਾਂ ਬੈਠੇ ਰਹਿੰਦੇ ਹੋ।
ਉਹ ਮੇਰੀ ਗੱਲ ਸੁਣ ਕੰਨ ਖੋਲ ਕੇ, ਜਿਹੜੇ ਦਸ ਕਿੱਲੇ ਆਉਂਦੇ ਨਾ ਆਪਾਂ ਨੂੰ, ਇਹ ਚੋਂ ਪੰਜ ਕਿੱਲਿਆਂ ਦੀ ਮਾਲਕ ਰਾਣੋ ਆ। ਦੇਖ ਲੈ ਜੇ ਵਰਤ ਵਰਤੇਵਾ ਤੋੜਤਾ ਨਾ, ਪੰਜ ਕਿੱਲੇ ਜਾਣਗੇ ਉੱਧਰ ਨੂੰ। ਨਾਲੇ ਲੱਖੇ ਦੇ ਸੁਭਾਅ ਦਾ ਤੈਨੂੰ ਪਤਾ ਹੈ ਕਿਹੋ ਜਿਹਾ ਬੰਦਾ ਉਹ।
ਉਹ ਗੱਲ ਤਾਂ ਤੁਹਾਡੀ ਜਮਾਂ ਸਹੀ ਆ।
ਤਾਂਹੀਓ ਮੈਂ ਤੈਨੂੰ ਕਹਿਣਾ ਵੀ ਮੋਹ ਪਿਆਰ ਰੱਖ, ਆ ਦੋ ਖੁੱਡ ਆਪਦੇ ਕੋਲ ਹੀ ਰਹਿ ਜਾਣਗੇ। ਨਹੀਂ ਉਹਨਾਂ ਨਹੀਂ ਉਹਨਾਂ ਨੇ ਝੱਟ ਕਰਨਾ ਕੰਮ, ਉਹਨੇ ਲੱਖੇ ਨੇ ਉਹਦੀ ਭਰ ਦੇਣੇ ਆ ਕੰਨ ਉਹਦੇ।
ਇਹ ਚੀਜ਼ ਤਾਂ ਮੈਂ ਸੋਚੀ ਨਹੀਂ। ਇਹ ਗੱਲ ਤਾਂ ਤੁਹਾਡੀ ਜਮਾਂ ਸਹੀ ਆ। ਜਦੋਂ
ਤੂੰ ਤਾਂ ਆਪਦਾ ਗੁੱਸਾ ਨੱਕ ਤੇ ਰੱਖਦੀ ਆ।
ਪਿਛਲੇ ਵਾਰ ਵੀ ਜਦੋਂ ਆਇਆ ਸੀ ਨਾ, ਤੇ ਉਹ ਗੱਲਾਂ ਗੱਲਾਂ 'ਚ ਨਾ ਜ਼ਮੀਨ ਦੀ ਗੱਲ ਕਰ ਰਿਹਾ ਸੀ, ਉਦੋਂ ਮੈਂ ਗੌਰ ਨਹੀਂ ਕੀਤੀ।
ਤਾਂ ਤਾਂਹੀਓ ਤਾਂ ਤੈਨੂੰ ਕਹਿਣਾ ਵੀ ਕਿਤੇ ਆਹ ਦੋ ਖੁੱਡ ਹੱਥੋਂ ਗਵਾ ਲਈਏ।
ਚਲੋ ਠੀਕ ਆ, ਫਿਰ ਨਾ ਥੋੜ੍ਹਾ ਜਿਹਾ ਚਲੋ ਮੈਨੂੰ ਨਾਟਕ ਹੀ ਕਰਨਾ ਪਊਗਾ, ਢੰਗ ਕਰ ਲੂੰਗੀ, ਪਰ ਇੱਕ ਸ਼ਰਤ ਤੇ।
ਹਾਂ ਹਾਂ, ਕੀ ਸ਼ਰਤ ਆ ਹੁਣ ਤੇਰੀ?
ਮੈਂ ਦੋ ਦਿਨ ਫਿਰ ਆਪਦੀ ਮੰਮੀ ਕੋਲ ਜਾਊਂਗੀ।
ਤੂੰ ਐਂ ਕਰ, ਤੂੰ ਦੋ ਦਿਨ ਆਪਣੀ ਮੰਮੀ ਕੋਲ ਜਾਇਆ, ਠੀਕ ਆ? ਬੇਬੇ ਦੋ ਦਿਨ ਰਾਣੋ ਲਵੇ ਲਾ ਆਊਗੀ।
ਪਰ ਖਰਚਾ ਨਹੀਂ ਕਰਨਾ ਵਾਲਾ, ਕਹਿ ਦੀ ਬੇਬੇ ਨੂੰ।
ਅ, ਫਿਰ ਰੋਟੀ ਕੌਣ ਬਣਾਊਗਾ?
ਆਪਾਂ ਦੋਨੇ ਵਗ ਜਾਂਦੇ ਹਾਂ।
ਫਿਰ ਪਿੱਛੇ ਬੇਬੇ ਇਕੱਲੀ ਰਹਿ ਜੂਗੀ।
ਬੇਬੇ ਰਾਣੋ ਕੋਲ ਜਾਊਗੀ।
ਤੇ ਫਿਰ ਘਰੇ ਕੌਣ ਆ? ਦਿਮਾਗ ਵੀ ਖੋਲ੍ਹ ਲਿਆ ਕਰ ਕਿ ਇਕੱਲਾ ਗੁੱਸਾ ਹੀ ਕਰਨਾ ਆਉਂਦਾ। ਕੋਈ ਗੱਲ ਨਹੀਂ, ਬੇਬੇ ਨੂੰ ਆਪਾਂ ਦੋ ਦਿਨ ਭੇਜ ਦਈਏ ਪਹਿਲਾਂ ਰਾਣੋ ਲਵੇ, ਨਾਲੇ ਤਾਂ ਉਹਦਾ ਚਿੱਤ ਹੌਲਾ ਹੋ ਜਾਊਗਾ। ਤੇ ਫਿਰ ਤੂੰ ਆਪਾਂ ਦਸ ਕੁ ਦਿਨਾਂ ਤੱਕ ਵਗ ਚੱਲਾਂਗੇ।
ਦਸ ਦਿਨ? ਤੁਹਾਡੀ ਮਾਂ ਕੱਲ੍ਹ ਹੀ ਜਾਵੇ ਹੈ ਤੇ ਮੈਂ ਦਸ ਦਿਨਾਂ ਬਾਅਦ ਜਾਵਾਂ।
ਉਹ ਫੇਰ ਚੜਾ ਲੈ ਤੂੰ ਗੁੱਸਾ ਨੱਕ ਤੇ।
ਤੁਸੀਂ ਤਾਂ ਲਾਇਕ ਹੀ ਨਹੀਂ ਹੈਗੇ।
ਉਹ ਚੱਲ ਕੋਈ ਨਾ, ਮੈਂ ਹੱਲ ਕਰ ਲੂੰ ਕੋਈ ਨਾ ਕੋਈ। ਤੂੰ ਜਾ ਹੁਣ ਰੋਟੀ ਲੈ ਪਾ ਕੇ, ਨਾਲੇ ਤੂੰ ਖਾ ਲਈ, ਐਵੇਂ ਤੇ ਭੁੱਖੀ ਮਰੀ ਜਾਂਦੀ ਹੈ।
ਲੈ ਆਉਂਦੀ ਆ ਰੋਟੀ।
ਚੱਲ ਚੰਗਾ ਬੇਬੇ, ਮੈਂ ਜਾਣਾ, ਦੁਕਾਨ ਖੋਲਣੀ ਆ ਜਾ ਕੇ। ਤੇ ਮੈਨੂੰ ਆ ਦੱਸ ਦੇ ਸਬਜ਼ੀ ਕੀ ਲੈ ਕੇ ਆਵਾਂ?
ਸਬਜ਼ੀ ਮੈਂ ਤਾਂ ਐ ਕਹੀ ਸੀ, ਹੁਣ ਰੁੱਤ ਜੀ ਵਾਲਾ ਵਧੀਆ ਦਾ ਸਬਜ਼ੀ ਬਣ ਜੇ, ਛੋਰੂਆ ਲੈ ਆਈ।
ਚੱਲ ਸੋਰੂ ਵਾਲੇ।
ਛੋਲੂਆ ਨਹੀਂ ਲੈ ਕੇ ਆਉਣਾ, ਮੈਨੂੰ ਜਮਾਂ ਪਸੰਦ ਨਹੀਂ। ਤੁਸੀਂ ਐਂ ਕਰਿਓ, ਮੂੰਗੀ ਲਿਆਇਓ, ਮੇਰੀ ਫੇਵਰੇਟ ਆ।
ਹੋਰ ਕੀ ਲੈ ਕੇ ਆਵਾਂ?
ਲੈ ਦੇਖ ਲੈ, ਇਹਨੇ ਵਿੱਚ ਟੰਗ ਅੜਾਉਣੀ ਆਉਣੀ। ਮੂੰਗੀ ਲੈ, ਮੂੰਗੀ ਕੋਈ ਸਬਜ਼ੀ ਹੋਈ? ਨਾਲੇ ਇਹਨੂੰ ਪਤਾ ਵੀ ਇਹਨੂੰ ਮਾੜੀ ਆ ਬੁੜੀ ਨੂੰ, ਜਾਣ ਕੇ ਕਰਦੀ ਐ ਸਾਰੇ ਕੰਮ, ਬਾਹਲੀ ਹੁਸ਼ਿਆਰ ਹੈ।
ਅੱਜ ਤਾਂ ਦੋ ਰੁਪਏ ਵਧੀਆ ਬਣ ਗਏ। ਇਹੀ ਤਾਂ ਫਾਇਦਾ ਹੁੰਦਾ ਸੁਨੇਹਾ ਦੁਕਾਨ ਖੋਲੇ ਦਾ। ਚਾਰ ਲੋਰਾਂ ਦਾ ਵਿਕੀਆਂ।
ਹੋਰ ਬਈ?
ਹਾਂ ਵੀ ਲੱਖੇ, ਕਿਵੇਂ ਆ?
ਠੀਕ ਆ, ਤੂੰ ਦੱਸ।
ਠੀਕ ਆ ਠੀਕ ਆ, ਵਧੀਆ। ਹੋਰ ਕੀ ਲੈਣਾ ਓਏ?
ਕੁਛ ਨਹੀਂ, ਬਸ ਮੈਂ ਤਾਂ ਊਂ ਤੇਰੇ ਕੋਲ ਆ ਗਿਆ।
ਕਿਵੇਂ ਢਿੱਲਾ ਜਿਹਾ ਹੋ ਰਿਹਾ, ਖੈਰ ਹੈ?
ਉਹ ਬਸ ਖੈਰ ਹੀ ਖੈਰ ਆ ਯਾਰ। ਉਹ ਯਾਰ ਤੇਰੀ ਭਰਜਾਈ ਨੇ, ਬਸ ਬੈਠਾ ਹੀ ਯਾਰ।
ਆ ਜਾ ਬਹਿ ਜਾ। ਕਿਵੇਂ ਕੀ ਹੋ ਗਿਆ ਭਰਜਾਈ, ਠੀਕ ਹੈ?
ਉਹ ਭਰਜਾਈ ਨੇ ਯਾਰ ਬੀਬੀ ਬਾਹਰ ਕੱਢਤੀ ਘਰੋਂ ਯਾਰ ਲੜ ਕੇ ਯਾਰ। ਉਹ ਸਾਡਾ ਪ੍ਰਾਹੁਣਾ ਲੈ ਗਿਆ ਉਹਨੂੰ ਨਾਲ।
ਅੱਛਾ, ਫੇਰ?
ਤੈਨੂੰ ਪਤਾ ਜਿਹੜੇ ਪੰਜ ਕਿੱਲੇ ਵਾਹਣ ਦੇ ਹੁੰਦੇ ਸੀ ਉਹ ਨਾ ਕਰਾ ਗਿਆ। ਹੁਣ ਤੂੰ ਦੱਸ ਯਾਰ, ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ, ਹੁਣ ਦੱਸ।
ਉਹ ਤੂੰ ਉਹ ਤਾਂ ਪੰਜ ਦੇ ਪੰਜ ਕਿੱਲੇ ਨਾਲ ਲਵਾ ਗਿਆ।
ਅਗਲਾ ਪ੍ਰਾਹੁਣਾ ਲਵਾ ਗਿਆ। ਹੁਣ ਜਦੋਂ ਘਰੋਂ ਹੀ ਕੱਢਤੀ ਯਾਰ, ਗੱਲ ਨਹੀਂ ਸਮਝਦਾ ਤੂੰ, ਫਰਕ ਨਹੀਂ ਹੁੰਦਾ। ਅਗਲਾ ਮਿੱਠੀਆਂ ਗੋਲੀਆਂ ਚ ਲਿਆਇਆ। ਹੁਣ ਮੇਰੀ ਮਾਂ ਦੀ ਆ ਨਾ, ਉਹਨਾਂ ਚਿਰ ਤਾਂ ਜਿੰਨਾ ਚਿਰ ਉਹਨੂੰ ਕੁਛ ਨਹੀਂ ਹੁੰਦਾ ਉਹਨਾਂ ਚਿਰ ਤਾਂ ਉਹ ਚੱਲੂਗੀ ਨਾ, ਫੇਰ ਹੀ ਮੇਰੇ ਨਾਲ ਹੋਊਗੀ।
ਹਾਂ ਇਹ ਤਾਂ ਗੱਲ ਹੈ। ਉਹ ਤੂੰ ਮਾੜਾ ਮੋਟਾ ਧਿਆਨ ਕਰ ਲੈਂਦਾ ਨਾ।
ਉਹ ਯਾਰ ਮੈਂ ਬਥੇਰਾ ਸਮਝਾਉਂਦਾ ਸੀ ਉਹਨੂੰ, ਉਹ ਕਿਹੜਾ ਹਟਦੀ ਆ।
ਉਹ ਇਹੀ ਪੰਗਾ ਹੁੰਦਾ ਗਾ ਯਾਰ ਬੁੜੀਆਂ ਦਾ।
ਆਪ ਦਿਮਾਗ ਤੋਂ ਤਾਂ ਕੰਮ ਲਾਉਂਦੀਆਂ ਨਹੀਂ ਹੈਗੀਆਂ ਇਹ।
ਹੁਣ ਤੇਰੇ ਤੋਂ ਹੱਥੋਂ ਗਿਆ ਸਾਰਾ ਕੁਝ ਹੁਣ।
ਗਿਆ ਨਾਲੇ ਹੁਣ ਪਿੱਟੀ ਜਾਂਦੀ ਆ ਕਿ ਆਹ ਕੀ ਕਰਕੇ ਗੁੱਸੇ 'ਚ ਆ ਕੇ ਕਹਿੰਦੀ ਮੈਂ ਆਹ ਕੀ ਕਰਤਾ।
ਹੁਣ ਪਿੱਟੇ ਉਹਦਾ ਕਹਿੰਦਾ,
ਮੈਂ ਕਿਹਾ ਹੁਣ ਮੈਨੂੰ ਤਾਂ ਕੀ ਕਹਿਣੀ,
ਉਹ ਸਿਆਣੇ ਕਹਿੰਦੇ ਹੁੰਦੇ ਆ, ਕਹਿੰਦਾ ਫੇਰ ਪਛਤਾਇਆ ਕੀ ਬਣਦਾ ਜਦ ਚਿੜੀਆ ਚੁੱਗੀ ਖੇਤ। ਹੁਣ ਕੋਈ ਫਾਇਦਾ ਹੀ ਨਹੀਂ ਹੈਗਾ ਪਛਤਾਉਣ ਦਾ।
ਹੁਣ ਤਾਂ ਕੀ ਫਾਇਦਾ ਯਾਰ।
ਹੁਣ ਤਾਂ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਮੇਰਾ ਤਾਂ ਨਾ ਜੀਅ ਲੱਗਣੋਂ ਹਟ ਗਿਆ, ਮੇਰਾ ਜੀਅ ਕਰਦਾ ਸੂਏ ਛਾਲ ਮਾਰ ਕੇ ਆਪਦੀ ਡੇਲੀ ਖਤਮ ਕਰ ਲਾਂ ਯਾਰ।
ਹੁਣ ਤਾਂ ਇੱਕ ਰਾਏ ਦਿੰਨਾ ਤੈਨੂੰ ਮੈਂ, ਹੁਣ ਨਾ ਤੂੰ ਆਪਦੀ ਭੈਣ ਨਾਲ ਗੱਲ ਕਰ, ਉਹ ਕੁਛ ਨਾ ਕੁਛ ਹੱਲ ਕਰ ਸਕਦੀ ਹੈ।
ਹੂੰ
ਉਹ ਫੇਰ ਵੀ ਤੁਹਾਡਾ ਆਪਦਾ ਖੂਨ ਹੈ, ਕੋਈ ਨਾ ਕੁਛ ਤਾਂ ਕਰੂਗੀ।
ਹਾਂ, ਪਰ ਭੈਣ ਤਾਂ ਫਿਰ ਪਰ ਯਾਰ ਮਾਂ ਨੂੰ ਕੱਢਿਆ ਬਾਹਰ ਯਾਰ, ਗੁੱਸਾ ਤਾਂ ਆਉਂਦੀ ਹੈ ਯਾਰ।
ਉਹ ਤੂੰ ਮਾਫੀ ਮੰਗ ਲਈ, ਮਾਫੀ ਮੰਗਣਾ ਕੋਈ ਛੋਟਾ ਹੋ ਜਾਂਦਾ? ਕਹਦੇ ਕੋਈ ਗੱਲ ਨਹੀਂ, ਗਲਤੀ ਹੋ ਗਈ ਸਾਡੇ ਤੋਂ। ਹੈਂ
ਚੱਲ ਫਿਰ ਮੈਂ ਕਰਦਾ ਭੈਣ ਨਾਲ ਗੱਲ, ਕਿਉਂ ਜੀਜਾ ਤਾਂ ਮੈਨੂੰ ਪਤਾ ਉਹ ਤਾਂ ਘਾਬਰ ਹੀ ਪਿਆ ਯਾਰ।
ਹਾਂ, ਉਹ ਚੱਲ ਕੋਈ ਗੱਲ ਨਹੀਂ, ਉਹਦੇ ਨਾਲ ਵੀ ਗੱਲ ਹੋ ਜੂਗੀ। ਜੇ ਲੋੜ ਪਈ ਦੱਸ ਦੀ, ਮੈਂ ਵਗ ਚੱਲੂੰ ਤੇਰੇ ਨਾਲ।
ਚੱਲ ਮੈਂ ਦੇਖਦਾ ਫਿਰ ਯਾਰ, ਅੱਜ ਤਾਂ ਨਹੀਂ ਕਰਦਾ, ਮੈਂ ਕੱਲ੍ਹ ਨੂੰ ਦੇਖੂੰਗਾ।
ਹੈਂ ਕੋਈ ਗੱਲ ਨਹੀਂ, ਮੈਨੂੰ ਲੱਗਦਾ ਅੱਜ ਹੀ ਹੋਇਆ ਤਾਜ਼ਾ ਤਾਜ਼ਾ ਕੰਮ ਹੈ।
ਓਏ ਹੋਰ ਤਾਂ ਹੀ ਤਾਂ ਮੈਂ ਇੱਧਰ ਭੱਜਿਆ ਯਾਰ, ਮੂਡ ਹੀ ਖਰਾਬ ਹੋ ਗਿਆ।
ਚੱਲ ਕੋਈ ਗੱਲ ਨਹੀਂ, ਹੋਰ ਦੱਸ, ਚਾਹ ਪੀਏਗਾ? ਚਾਹ ਮੰਗਾਵਾਂ?
ਨਾ ਨਾ ਬਸ ਬਸ ਯਾਰ, ਚੱਲ ਠੀਕ ਆ ਬਈ ਯਾਰ,
ਉਹ ਚੱਲ ਕੋਈ ਨਾ।
ਠੀਕ।
ਕੰਮ ਤਾਂ ਟੇਢਾ ਹੀ ਹੈ, ਤੈਨੂੰ ਤਾਂ ਤੇਰੇ ਵਾਲਾ ਸੇਮ ਕੰਮ ਤਾਂ ਮੇਰੇ ਕੋਲ ਹੋਇਆ। ਤੇਰੇ ਤਾਂ ਪੰਜ ਸੀ, ਮੇਰੇ ਤਾਂ ਦਸ ਜਾਣਗੇ, ਪਰ ਆਪਾਂ ਨਹੀਂ ਜਾਣ ਦਿੰਦੇ। ਬਾਹਲਾ ਤਿੰਨ ਪੰਜ ਕਰੂ, ਬੇਬੇ ਨੂੰ ਥੋੜ੍ਹੀ ਕੱਢਾਂਗੇ ਬਾਹਰੇ, ਉਹਨੂੰ ਭੇਜ ਦਾਂਗੇ ਵੀ ਤੂੰ ਚੱਕ ਦਿੱਲੀ ਬਿਸਤਰਾ ਉਹਦਾ ਜਾ। ਦਸ ਕਿੱਲੇ ਕਿਹੜਾ ਹੀ ਬਣਦੇ ਆ। ਟਾਈਮ ਵੀ ਬਹੁਤ ਹੋ ਗਿਆ, ਇੱਕ ਵਾਰੀ ਘਰੇ ਚੱਲ ਕੇ ਆਈਏ, ਘਰ ਦੀ ਖਬਰ ਸਾਰ ਲੈ ਲਈਏ। ਦਿਹਾੜੀ ਤਾਂ ਪਈ ਪਈ ਆ ਇੱਥੇ, ਐਵੇਂ ਆ ਕੇ ਕੁਛ ਵੇਚ ਲਾਂਗੇ, ਫਾਲਤੂ ਕੱਢਣਾ ਉਹਦਾ ਨਾ ਸਾਡਾ। ਕਿਵੇਂ ਸੁੱਖ, ਨਿਬੇੜ ਲਿਆ ਕੰਮ ਧੰਦਾ?
ਹਾਂਜੀ ਹਾਂਜੀ, ਸਾਰਾ ਕੰਮ ਨਿਬੜ ਗਿਆ।
ਰੋਟੀ ਬਣਾ ਲਈ?
ਹਾਂਜੀ, ਰੋਟੀ ਬਣਾ ਲਈ।
ਬੇਬੇ ਦੀਂਦੀ ਨਹੀਂ ਹੈਗੀ?
ਹਾਂ, ਬੇਬੇ ਤਾਂ ਰਾਣੋ ਕੋਲ ਗਈ ਆ ਉਹ।
ਰਾਣੋ ਕੋਲ ਨਾਲੇ ਤੂੰ ਕਹਿੰਦੀ ਸੀ ਜਾਣਾ ਨਹੀਂ ਹੈਗਾ।
ਉਹ ਫਿਰ ਆਏ ਸੀਗਾ ਨਾ, ਮੈਂ ਕਿਹਾ ਚੱਲ ਕੋਈ ਨੀ ਵਗ ਜਾ, ਮੈਂ ਕਿਹਾ ਬੇਬੇ।
ਉਹ ਤੇਰਾ ਵੀ ਨਾ ਕੋਈ ਹਿਸਾਬ ਆਉਂਦਾ ਨਹੀਂ ਹੈਗਾ, ਮਿੰਟ 'ਚ ਬਦਲ ਜਾਂਦੀ ਆ ਤੂੰ ਵੀ।
ਉਹ ਫਿਰ ਬਾਹਲਾ ਕਰੀ ਜਾਂਦੀ ਸੀ, ਮੈਂ ਕਿਹਾ ਚੱਲ ਕੋਈ ਨੀ ਵਗ ਜਾਣ ਦੋ। ਤੁਸੀਂ ਬੜਾ ਲੇਟ ਹੋ ਗਏ।
ਚੱਲ ਉਹ ਤਾਂ ਦੁਕਾਨ ਤੇ ਨਾ ਮੇਰਾ ਯਾਰ ਦੋਸਤ ਆ ਗਿਆ ਸੀ, ਉਹਦੇ ਨਾਲ ਤਾਂ ਬਾਹਲੀ ਭੈੜੀ ਹੋਈ ਯਾਰ।
ਅੱਛਾ, ਕਿਉਂ, ਕੀ ਹੋਇਆ ਉਹਦੇ ਨਾਲ?
ਉਹ ਮਤਲਬ ਉਹਦੀ ਵੀ ਜਿਵੇਂ ਤੁਸੀਂ ਇੱਥੇ ਕਰਦੇ ਰਹਿੰਦੇ ਹੋ ਚਿਰਮਿਰ, ਅਹੀਂ ਉਹ ਕਰਦੇ ਸੀਗੇ।
ਅੱਛਾ।
ਉਹਨੇ ਮਤਲਬ ਉਹਦੇ ਘਰ ਵਾਲੀ ਨੇ ਉਹਦੀ ਮੰਮੀ ਨੂੰ ਕੱਢਤਾ ਘਰੋਂ ਬਾਹਰ, ਉਹਨਾਂ ਦਾ ਪ੍ਰਾਹੁਣਾ ਲੈ ਗਿਆ ਆ ਕੇ, ਤੇ ਉਹਦੇ ਨਾਂ ਆਉਂਦੇ ਸੀ ਪੰਜ ਕਿੱਲੇ, ਉਹਦਾ ਸਾਰੀ ਜ਼ਮੀਨ ਉਹਨਾਂ ਦਾ ਪ੍ਰਾਹੁਣਾ ਨਾਂ ਲਵਾ ਗਿਆ, ਉਹਦੇ ਹੱਥ ਦਾ ਕੁਛ ਵੀ ਨਹੀਂ ਆਇਆ ਹੈਗਾ।
ਅੱਛਾ,
ਹੁਣ ਤਾਂ ਨਾਲੇ ਉਹ ਪਛਤਾਈ ਜਾਂਦਾ, ਨਾਲੇ ਉਹਦੇ ਘਰ ਵਾਲੀ ਪਛਤਾਈ ਜਾਂਦੀ ਆ। ਹੁਣ ਦੱਸ ਕੀ ਬਣਦਾ ਮਗਰੋਂ।
ਬਹੁਤ ਮਾੜਾ ਹੋਇਆ ਇਹ ਤਾਂ।
ਬਹੁਤ ਮਾੜਾ ਨਹੀਂ, ਤਾਈਓ ਮੈਂ ਤੈਨੂੰ ਕਹਿਣਾ ਹੁੰਨਾ ਬੇਬੇ ਦੇ ਨਾਂ ਤਾਂ ਦਸ ਕਿੱਲੇ ਨੇ, ਕਿਤੇ ਕੱਲ ਨੂੰ ਕਿਤੇ ਉਹੀ ਕੰਮ ਹੋ ਜੇ।
ਜੇ ਬੁਰਾ ਨਾ ਮੰਨੋ ਤਾਂ ਤੁਹਾਨੂੰ ਇੱਕ ਗੱਲ ਕਵਾਂ?
ਮੈਂ ਪਹਿਲਾਂ ਨਹੀਂ ਤੇਰਾ ਬੁਰਾ ਮੰਨਿਆ, ਹੁਣ ਕੀ ਬੁਰਾ ਮੰਨੂ? ਹਾਂ ਦੱਸ,
ਮੈਥੋਂ ਨਾ ਬਹੁਤ ਵੱਡੀ ਗਲਤੀ ਹੋ ਗਈ।
ਗਲਤੀ ਤੇਥੋਂ ਕੀ ਹੋ ਗਈ?
ਮੈਂ ਨਾ ਗੁੱਸੇ ਚ ਆ ਕੇ ਨਾ।
ਨਹੀਂ ਹੌਲੀ ਲਾ ਲਾ, ਮੇਰੇ ਤੇ ਗਰਦਾ ਪਈ ਜਾਂਦਾ ਹੈ।
ਨਾਲੇ ਬੁੜੀਆ ਤੂੰ ਕੀ ਖੁਸਰ ਫੁਸਰ ਜੀ ਕਰੀ ਜਾਂਦੀ ਆ?
ਤੇਰੀ ਮਾਂ ਨੇ ਕੰਜਰੀ ਨੇ ਆਈ ਸਿਖਾਇਆ ਤੈਨੂੰ, ਉਹਨੂੰ ਤੂੰ ਕੀ ਕਹਿਣੀ ਹੁੰਨੀ ਐ?
ਨਾ ਮੇਰੀ ਮਾਂ ਨੂੰ ਕਿਵੇਂ ਬੋਲਦੀ ਆ ਤੂੰ? ਹੈ
ਬੋਲਦੀ ਐ ਤੂੰ ਮੈਨੂੰ ਕਿਵੇਂ ਬੋਲਦੀ ਐ? ਉਹਨੂੰ ਬੁੜੀਏ ਕਹਿਣੀ ਹੁੰਨੀ ਐ?
ਨਹੀਂ, ਮੇਰੀ ਮਾਂ ਤੱਕ ਪਹੁੰਚਣ ਦਾ ਤੇਰਾ ਕੀ ਮਤਲਬ ਆ? ਤੇ ਪਾਸੇ ਹੋ ਜਾਣਾ, ਮੈਂ ਝਾੜੂ ਲਾਉਣਾ ਲੱਗ ਜਾਂਦੀ ਆ ਬੋਲਣ।
ਮਤਲਬ ਆਈ ਕੱਢ ਲਾ ਪੱਤੀ ਨੇ, ਕਿੱਡੀ ਕੁ ਵੱਡੀ ਗੱਲ ਐ।
ਤੂੰ ਹੁੰਨੀ ਆ ਪਾਸੇ ਕਿ ਤੈਨੂੰ ਦੱਸਾਂ? ਮੈਂ ਪਿਆਰ ਨਾਲ ਕਹੀ ਇਹਨੇ, ਤੂੰ ਗੱਲ ਹੀ ਨਹੀਂ ਸੁਣਦੀ।
ਨਾ ਜੇ ਮੈਂ ਨਾ ਹੋਵਾਂ ਫਿਰ ਤੂੰ ਮੈਨੂੰ ਕੀ ਕਰ ਦੇਂਗੀ, ਦੱਸੀ ਮੈਨੂੰ?
ਤੈਨੂੰ ਮੇਰੇ ਸੁਭਾਅ ਦੇ ਨਾਲ ਚੰਗੀ ਤਰ੍ਹਾਂ ਪਤਾ ਆ ਵੀ ਮੈਂ ਕੀ ਕਰ ਦੂੰਗੀ।
ਕਰ ਦੂਗੀ।
ਤੇਰਾ ਬੋਰੀਆ ਬਿਸਤਰਾ ਤੇ ਹੁਣੇ ਮੈਂ ਬਾਹਰ ਕੱਢ ਦੂੰਗੀ।
ਲੈ ਐ ਕਿਵੇਂ ਕਰ ਦੇਂਗੀ ਤੂੰ?
ਖੜੀ ਹੋ, ਚੱਲ ਖੜੀ ਹੋ, ਚੱਲ ਚੱਲ ਖੜੀ ਹੋ।
ਓ ਪ੍ਰੀਤ, ਓ ਪ੍ਰੀਤ, ਕੀ ਕੀ ਚਾਹੁੰਨੀ ਐ ਮੈਥੋਂ, ਇਹ ਤਾਂ ਦੱਸ ਦੇ।
ਤੂੰ ਆਏ ਨਹੀਂ ਲੋਟ ਆਉਂਦੀ, ਤੈਨੂੰ ਘਰੋਂ ਕੱਢਣਾ ਹੀ ਪੈਣਾ। ਤੂੰ ਰੁਕ,
ਆ ਉਮਰ ਮੇਰੀ ਬਾਹਰ ਕੱਢਣ ਦੀ, ਸ਼ਰਮ ਤਾਂ ਆਉਂਦੀ ਨਹੀਂ ਹੈਗੀ ਜਮਾ ਵੀ ਇਹਨਾਂ ਨੂੰ। ਵੇ ਪ੍ਰੀਤ, ਉਹ ਨਹੀਂ ਵੜਿਆ ਹੈਗਾ ਘਰੇ, ਕੀ ਕਰਾਂ ਹਾਏ ਵੇ ਰੱਬਾ।
ਆ ਲੈ ਆ ਫੜ ਤੇ ਇੱਥੋਂ ਡੰਡੀ ਲੱਗ, ਚੱਲ।
ਖਾਊਂਗੀ ਮੈਂ ਆਹ ਮਿਰਚ, ਐਂ ਤਾਂ ਦੱਸ ਦੇ।
ਨਾ ਤੈਨੂੰ ਉਦੋਂ ਨਹੀਂ ਦਿਸਿਆ ਬੋਲਣ ਲੱਗੇ, ਉਹ ਤਾਂ ਬੜਾ ਬੜਬੜ ਕਰਦੀ ਸੀਗੀ। ਤੈਨੂੰ ਵੀ ਨਾ ਪੱਕੀਆਂ ਪਕਾਈਆਂ ਰਾਸ ਨਹੀਂ ਆਈਆਂ। ਤੈਨੂੰ ਹੁਣ ਪਤਾ ਲੱਗੂ ਜਦੋਂ ਦਰ ਦਰ ਠੋਕਰਾਂ ਖਾਧੀਆਂ ਨਾ, ਫੇਰ ਆਊ ਤੇਰੀ ਅਕਲ ਟਿਕਾਣੇ। ਚੱਲ ਨਿਕਲ ਜਾ।
ਬੇਬੇ ਬੇਬੇ ਨੂੰ ਘਰੋਂ ਕੱਢਤਾ। ਉਹ ਤੇਰੇ ਦਿਮਾਗ ਦਮੂਗ ਹੈਗਾ ਕਿ ਨਹੀਂ?
ਪ੍ਰੀਤ।